ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਅਤੇ ਬੇਬਾਕ ਟਿੱਪਣੀਕਾਰ ਬੁਲਾਰੇ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਆਣਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕਿਆਣਾ, ਅਟਾਰਨੀ ਟਿਰਕਿਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2025 ਦੀ 16 ਜੂਨ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਮੁੱਖ ਮੰਤਰੀ ਸਾਹਿਬ ਦੇ ਨਾਲ ਜੁੜੀ ਇੱਕ ਬੜੀ ਅਹਿਮ ਖਬਰ ਤੋਂ। ਉਹਨਾਂ ਦੀ ਸਿਹਤ ਬਾਰੇ ਖਬਰਾਂ ਆ ਰਹੀਆਂ ਸਨ ਕਿ ਸਿਹਤ ਦੇ ਵਿੱਚ ਵਿਗਾੜ ਪੈ ਗਿਆ, ਪਰ ਕਿਆਸ ਅਰਾਈਆਂ ਉਹਨਾਂ ਦੇ ਸਿਆਸੀ ਤੌਰ ਤੇ ਢਿੱਲੇ ਹੋਣ ਦੀਆਂ ਵੀ ਹੋ ਰਹੀਆਂ ਨੇ। ਸਵਾਲ ਪੈਦਾ ਇਹ ਹੋ ਗਿਆ ਵੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਵਿਗੜੀ ਹੈ ਜਾਂ ਫਿਰ ਸਿਆਸੀ ਤੌਰ ਤੇ ਢਿੱਲੇ ਹੋ ਗਏ?
ਪ੍ਰਵੀਨ ਜੀ, ਸਿਹਤ ਵਿਗੜਨ ਦੇ ਉੱਤੇ ਨਾ ਤਾਂ ਮੁੱਖ ਮੰਤਰੀ ਦੇ ਦਫ਼ਤਰ ਤੋਂ, ਨਾ ਸੀਐਮ ਹਾਊਸ ਤੋਂ, ਨਾ ਪਬਲਿਕ ਰਿਲੇਸ਼ਨ ਵਿਭਾਗ ਤੋਂ, ਨਾ ਸਿਹਤ ਮਹਿਕਮੇ ਤੋਂ ਕਿਸੇ ਵੱਲੋਂ ਕੋਈ ਅਧਿਕਾਰਤ ਬਿਆਨ ਨਹੀਂ ਹੈ।
ਠੀਕ ਹੈ ਜੀ।
ਬਿਕਰਮ ਮਜੀਠੀਆ ਸਭ ਤੋਂ ਪਹਿਲਾਂ ਇਸ ਮਸਲੇ ਤੇ ਬੋਲੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਇਸ ਗੱਲ ਦਾ ਦਮ ਭਰਿਆ ਕਿ ਮੁੱਖ ਮੰਤਰੀ Bhagwant Mann ਹੋਰਾਂ ਦੀ ਸਿਹਤ ਵਿਗੜ ਗਈ ਹੈ।
ਠੀਕ ਹੈ।
ਉਹਨਾਂ ਦੇ ਨਿਵਾਸ ਟਿਕਾਣੇ ਦੇ ਉੱਤੇ ਪੀਜੀਆਈ ਦੇ ਕਿਡਨੀ ਦੇ ਸਪੈਸ਼ਲਿਸਟ, ਹਾਰਟ ਦੇ ਸਪੈਸ਼ਲਿਸਟ ਡਾਕਟਰ ਪਹੁੰਚ ਗਏ ਨੇ।
ਹੂੰ ਹੂੰ
ਉਹਨਾਂ ਨੇ ਤਾਂ ਇੱਥੋਂ ਤੱਕ ਦਮ ਭਰਿਆ ਕਿ ਦੋ ਐਂਬੂਲੈਂਸਾਂ ਤਿਆਰ ਖੜੀਆਂ ਨੇ, ਸ਼ਾਇਦ ਕਿ ਉਹਨਾਂ ਨੂੰ ਹਸਪਤਾਲ ਸ਼ਿਫਟ ਨਾ ਕਰਨਾ ਪੈ ਜਾਵੇ। ਸੋ ਇਸ ਲਈ ਉਹ ਕਹਿੰਦੇ ਪੁਰਾਣੀ ਬਿਮਾਰੀ ਫਿਰ ਪੁਰਾਣਾ ਮਸਲਾ ਜਾਗ ਪਿਆ। ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਸੋ ਚਲੋ, ਪ੍ਰਮਾਤਮਾ ਤੰਦਰੁਸਤ ਰੱਖੇ, ਪਰ ਜੇਕਰ ਇਹ ਖਬਰ ਸੱਚੀ ਹੈ ਤੇ ਫਿਰ ਫਿਕਰਮੰਦੀ ਹੈ।
ਬਿਲਕੁਲ। ਹੂੰ ਹੂੰ
ਤੇ ਜੇਕਰ ਤੁਸੀਂ ਸਿਆਸੀ ਵਾਲੀ ਗੱਲ ਕਰਦੇ ਹੋ ਤਾਂ ਉਹਦੇ ਹਵਾਲੇ ਨਾਲ ਵੀ ਜੇਕਰ ਦੇਖਿਆ ਜਾਵੇ ਤਾਂ ਅੰਦਰ ਕੀ ਆਮ ਆਦਮੀ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਹੈ?
ਹੂੰ ਹੂੰ
ਲਗਾਤਾਰ ਦਿੱਲੀ ਦਿੱਲੀ ਦਿੱਲੀ, ਦਿੱਲੀ ਵਾਲਿਆਂ ਦਾ ਕੰਟਰੋਲ, ਦਿੱਲੀ ਵਾਲੇ ਚਲਾ ਰਹੇ, ਦਿੱਲੀ ਵਾਲੇ ਕਰ ਰਹੇ, ਦਿੱਲੀ ਵਾਲੇ ਇਹ ਕਰ ਰਹੇ, ਲੁਧਿਆਣਾ 'ਚ ਦਿੱਲੀ ਦਾ ਕੰਟਰੋਲ, ਫੈਸਲਾ ਦਿੱਲੀ ਵਾਲੇ ਕਰ ਰਹੇ, ਐਲਾਨ ਕੇਜਰੀਵਾਲ ਕਰ ਰਹੇ।
ਜੀ।
ਸੋ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਚੋਂ ਨਿਕਲੇ ਵਰਕਰਾਂ ਸਰਕਰਾਂ ਨੇ ਹੀ ਲੁਧਿਆਣੇ 'ਚ ਇਸ ਨੂੰ ਮੁੱਦਾ ਬਣਾਤਾ। ਅੱਜ ਹਰ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਲੜ ਰਹੀ ਧਿਰ ਦਾ ਮੁੱਦਾ ਹੀ ਹੈ ਦਿੱਲੀ ਬਨਾਮ ਪੰਜਾਬ।
ਹੂੰ
ਤੇ ਕੀ ਉਸ ਮੁੱਦੇ ਨੂੰ Bhagwant Mann ਨੂੰ ਵੀ ਹੁਣ ਲੱਗਣ ਲੱਗ ਪਿਆ ਕਿ ਧੱਕਾ ਹੋ ਰਿਹਾ ਜੀ, ਕਿ ਉਹ ਇਸ ਲਈ ਇਸ ਬਹਾਨੇ ਪਰੇ ਹੋਏ ਨੇ? ਪਿਛਲੇ 2 ਦਿਨਾਂ ਤੋਂ ਲੁਧਿਆਣਾ 'ਚ ਦਿਖ ਨਹੀਂ ਰਹੇ ਤੇ ਚੋਣਾਂ ਹੋਣ ਤੇ ਮੁੱਖ ਮੰਤਰੀ ਤਾਂ ਅੱਧੇ ਬਾਹਰ ਹੁੰਦੇ ਨੇ ਗੱਡੀ 'ਚੋਂ, ਉਹ ਤਾਂ ਅੰਦਰ ਹੀ ਨਹੀਂ ਜਾਂਦੇ, ਤਾਂ ਫੁੱਲ ਵੀ ਆਪਣੇ ਨਾਲੇ ਲੈ ਜਾਂਦੇ ਨੇ ਕਿ ਵੰਡ ਲਓ ਭਾਈ, ਮੇਰੇ ਤੇ ਸਿੱਟ ਦਿਓ।
ਹੂੰ ਹੂੰ
ਸੋ ਇਸ ਲਈ ਉਹਨਾਂ ਨੂੰ ਤਾਂ ਚਾਅ ਬਹੁਤ ਚੜ੍ਹਦਾ ਰੈਲੀਆਂ 'ਚ ਭਾਸ਼ਣ ਦੇਣ ਦਾ, ਰੋਡ ਸ਼ੋਅ 'ਚ ਜਾਣ ਦਾ, ਤੇ ਉਹ ਜੇ 1.5 2 ਤੋਂ 2 ਦਿਨਾਂ ਤੋਂ ਨਹੀਂ ਦਿਖ ਰਹੇ, ਇਹਦਾ ਮਤਲਬ ਕੁਛ ਤਾਂ ਹੈ।
ਸਹੀ ਸਹੀ ਸਹੀ। ਹੂੰ
ਹੁਣ ਜਿਹੜੀ ਮਜੀਠੀਆ ਕਹਿ ਰਹੇ ਨੇ ਉਹ ਵਾਲੀ ਸਿਹਤ ਵਿਗੜੀ ਹੈ ਜਾਂ ਜਿਹੜੇ ਲੋਕ ਕਿਆਸਰਾਈਆਂ ਲਾ ਰਹੇ ਨੇ ਕਿ ਸਿਆਸੀ ਸਿਹਤ ਵਿਗੜੀ ਹੈ ਉਹ ਹੈ,
ਹੂੰ ਜੀ।
ਪਰ ਕੁਛ ਹੈ। ਲੰਘੇ 2 ਕੁ ਦਿਨਾਂ ਦੇ ਦਰਮਿਆਨ ਖਬਰਾਂ ਜਿਹੜੀਆਂ ਆਈਆਂ ਉਹ ਇਹ ਵੀ ਆਈਆਂ ਕਿ ਮੁੱਖ ਮੰਤਰੀ Bhagwant Mann ਔਰ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਉਹਨਾਂ ਦੀ ਧਰਮ ਪਤਨੀ ਦੇ ਨਾਲ ਜਿਹੜੀ ਮੀਡੀਆ ਦੀ ਟੀਮ ਕੰਮ ਕਰ ਰਹੀ ਸੀ ਉਹਨੂੰ ਵੀ ਦਿੱਲੀ ਵਾਲਿਆਂ ਨੇ ਅਚਨਚੇਤ ਹਟਾਤਾ।
ਹੂੰ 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 ਹੂੰ
ਉਹਨਾਂ ਦਾ ਵੀ ਬੋਰੀ ਬਿਸਤਰਾ 8-10 ਜਣਿਆਂ ਦਾ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ।
ਹੂੰ
ਤੇ ਮਤਲਬ ਇੱਕ ਮੁੰਡਾ ਤਾਂ ਇਹਨਾਂ 'ਚ ਉਹ ਹੈ, ਜਿਵੇਂ ਮਨਜੀਤ ਸਿੱਧੂ ਬਾਰੇ ਕਿਹਾ ਜਾਂਦਾ ਸੀ ਜਦੋਂ ਉਹਨਾਂ ਨੂੰ ਕੱਢਿਆ ਸੀਗਾ ਕਿ ਮਨਜੀਤ ਸਿੱਧੂ ਤਾਂ ਉਹਨਾਂ ਦੇ ਬਚਪਨ ਦਾ ਆੜੀ ਰਿਹਾ, ਜਿਹੜੇ ਉਹਨਾਂ ਦੇ ਮਤਲਬ ਕਿ ਹੈ ਨਾ ਨਿੱਜੀ ਤੌਰ ਦੇ ਉੱਤੇ ਨਾਲ ਸੀਗੇ।
ਹੂੰ
ਸੋ ਉਹਨੂੰ ਵੀ ਹਟਾਇਆ ਤੇ ਹੁਣ ਜਿਹੜੇ ਹਟਾਏ ਨੇ ਉਹਨਾਂ 'ਚ ਵੀ ਇੱਕ ਮੁੰਡਾ ਤਾਂ ਉਹ ਜਿਹੜਾ PPP ਤੋਂ ਨਾਲ ਤੁਰਿਆ ਆਉਂਦਾ Bhagwant Mann ਦੇ।
ਹਾਂਜੀ, ਠੀਕ ਹੈ, ਅੱਛਾ।
ਸੋ ਇਸ ਲਈ ਕੀ ਇਹ ਸਾਰੀ ਉਹਦੀ ਟੀਮ ਪਰੇ ਕੀਤੀ ਜਾ ਰਹੀ ਹੈ ਤੇ ਦਿੱਲੀ ਵਾਲੇ ਆਪਣੇ ਬੰਦੇ ਲਾਤੇ ਨੇ। ਸੋ ਕੀ ਇਹ ਵੀ ਨਾਰਾਜ਼ਗੀ ਦਾ ਕਾਰਨ ਹੈ ਕਿ ਕੋਈ ਤਾਂ ਮੇਰਾ ਰਹਿਣ ਦਿਓ?
ਹੂੰ
ਸੋ ਪਰ ਕੁਛ ਨਾ ਕੁਛ ਹੈ। ਤੇ ਜੇਕਰ ਮਜੀਠੀਏ ਦੀ ਮੰਨੋਗੇ ਤਾਂ ਸਿਹਤ ਵਿਗੜੀ ਹੈ, ਤੇ ਜੇ ਇਹ ਕਿਆਸਰਾਈਆਂ ਦੇ ਮਸਲਿਆਂ ਦੀ ਮੰਨੋਗੇ ਤਾਂ ਸਿਆਸੀ ਸਿਹਤ ਵਿਗੜੀ ਹੈ। ਪਰ ਇਸ ਮੌਕੇ ਸਵਾਲ ਇਹ ਹੈ, ਸਿਆਸੀ ਸਿਹਤ ਵਿਗੜਦੀ ਆ ਕਿ ਮੁੱਖ ਮੰਤਰੀ Bhagwant Mann ਇਸ ਮੌਕੇ ਰਿਸਕ ਲੈਣ ਦੀ ਪੋਜੀਸ਼ਨ 'ਚ ਹੈਗੇ? ਜਦੋਂ ਕੇਜਰੀਵਾਲ ਹੋਣੀ ਆਪਣੀਆਂ ਕੁਰਸੀਆਂ ਪੱਕੀਆਂ ਕਰ ਰਹੇ ਹੋਣ ਤੇ Bhagwant Mann ਆਪਣੀ ਕੁਰਸੀ ਹਿਲਾਉਣਾ ਚਾਹਣਗੇ?
ਹੂੰ ਹੂੰ
ਸੋ ਇਹ ਵੀ ਸਵਾਲ ਹੈ। ਇਸ ਲਈ ਲੱਗਦਾ ਨਹੀਂ ਕਿ ਲੱਤਾਂ ਇੰਨਾ ਭਾਰ ਝੱਲਣ, ਪਰ ਕੁਛ ਨਾ ਕੁਛ ਹੈ ਜਨਾਬ।
ਜੀ। ਹੂੰ। ਦੇਖੋ, ਇਹ ਜਿਹੜੀ ਕੁਰਸੀ ਦੀ ਖਿੱਚੋਤਾਣ ਆ ਨਾ, ਜਿਹਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ ਤੇ ਬੜੀ ਤਫਸੀਲ ਦੇ ਨਾਲ ਜਿਹੜੇ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ ਸ਼ਰਮਾ ਜੀ, ਉਹਦੇ ਬਾਰੇ ਤੁਸੀਂ ਦੱਸਿਆ, ਜਾਣੂ ਕਰਵਾਇਆ। ਇਹ ਖਿੱਚੋਤਾਣ ਭਾਜਪਾ ਦੇ ਵਿੱਚ ਵੀ ਹੈ, ਪਰ ਉਹਦਾ ਜਿਹੜਾ ਇੱਕ ਗੈਰ ਸਿਆਸੀ ਵਿੰਗ ਹੈ ਜਿਹੜਾ ਕਿ ਉਹਨੂੰ ਕੰਟਰੋਲ ਕਰਦਾ RSS, ਉਹਨਾਂ ਦਾ ਜਿਹੜਾ ਕੰਮਕਾਰ ਕਰਨ ਦਾ ਤਰੀਕਾ ਉਹ ਕਦੇ ਵੀ ਵਿਅਕਤੀ ਵਿਸ਼ੇਸ਼ ਨੂੰ ਜਥੇਬੰਦੀ ਤੋਂ ਵੱਡਾ ਨਹੀਂ ਹੋਣ ਦਿੰਦੇ। ਆਪਾਂ ਨੂੰ ਪਤਾ ਉੱਥੇ ਕੀ ਕੁਝ ਚੱਲ ਰਿਹਾ, ਕਿਹੜੇ ਕਿਹੜੇ ਅੱਡੋ ਅੱਡ ਥਿੰਕ ਟੈਂਕ ਨੇ, ਕਿਹੜੇ ਕਿਹੜੇ ਪਾਲੇ ਨੇ, ਕਿਹੜੇ ਕਿਹੜੇ ਖੇਮੇ ਨੇ। ਆਪਾਂ ਨੂੰ ਪਤਾ ਹੈ ਯੋਗੀ, ਮੋਦੀ ਸਾਹਿਬ, ਗੁਜਰਾਤ ਲੌਬੀ ਜੋ ਵੀ ਹੋ ਰਿਹਾ ਉਹਦੇ 'ਚ। ਇਹ ਖਿੱਚੋਤਾਣ Congress ਦੇ ਵਿੱਚ ਵੀ ਨਜ਼ਰ ਆਉਂਦੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ, ਪਰ ਕਦੇ ਵੀ ਆਪਾਂ ਨੂੰ Akali Dal ਦੇ ਵਿੱਚ ਵੀ ਨਜ਼ਰ ਆਉਂਦੀ। ਅੱਜ ਜਿਹੜੇ ਰਲ ਰਹੇ ਨੇ ਪੁਰਾਣੇ, ਉਹਨਾਂ ਦੇ ਏਸੀ ਸੁਖਬੀਰ ਤੋਂ ਇਨਸਿਕਿਉਰਿਟੀ ਸੀ ਉਹਨਾਂ ਨੂੰ। ਇਹ ਚੱਲਦਾ ਸਾਰੀਆਂ ਪਾਰਟੀਆਂ ਦੇ ਵਿੱਚ ਆ, ਪਰ ਇੱਥੇ ਜੋ ਹੋ ਰਿਹਾ ਉਹ ਬੜੇ ਨਾਟਕੀ ਅੰਦਾਜ਼ ਦੇ ਵਿੱਚ ਹੋ ਰਿਹਾ। ਇੱਥੇ ਜੇ ਹੋ ਰਿਹਾ ਉਹ ਇਸ ਤਰੀਕੇ ਦੇ ਨਾਲ ਹੋ ਰਿਹਾ ਵੀ ਇੱਕ ਖਿੱਚੋਤਾਣ ਅਜਿਹੀ ਹੈ ਜਿੱਥੇ ਨਾ ਸਿਰਫ ਪਾਵਰ ਆਪਦੇ ਕੋਲੇ, ਬਲਕਿ ਇੱਕ ਵਿਅਕਤੀ ਵਿਸ਼ੇਸ਼ ਤੋਂ ਇੰਨੀ ਇਨਸਿਕਿਉਰਿਟੀ ਆ ਵੀ ਕਿਤੇ ਲੋਕ ਉਹਦੇ ਦੁਆਲੇ ਕੇਂਦਰਿਤ ਹੀ ਨਾ ਹੋ ਜਾਣ, ਕਿਤੇ ਪਾਰਟੀ ਉਹਦੇ ਦੁਆਲੇ ਹੀ ਨਾ ਇਕੱਠੀ ਹੋ ਜਾਏ ਸਾਰੀ, ਸਾਡੇ ਕੋਲੇ ਕੀ ਬਚੂਗਾ ਜੀ।
ਬਿਲਕੁਲ।
ਅਗਲੀ ਗੱਲ ਕਰੀਏ ਇਹਨਾਂ ਦੀ ਕੋਈ ਇੱਕ ਹੋਰ ਚੁਣੌਤੀ ਦੇ ਬਾਰੇ, ਲੁਧਿਆਣਾ ਜ਼ਿਮਨੀ ਚੋਣ। ਕਹਿੰਦੇ ਜਦੋਂ ਸੱਤਾਧਾਰੀ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀਗੇ, ਉਦੋਂ ਉਹਨਾਂ ਨੂੰ ਲੱਗਦਾ ਸੀਗਾ ਵੀ ਸਾਰਾ ਮੇਲਾ ਮਿੱਤਰਾਂ ਦਾ ਹੀ ਹੈ, ਪਰ ਜਦੋਂ ਲੋਕਾਂ ਦੇ ਕੋਲੇ ਗਏ, ਜਦੋਂ ਉੱਥੇ ਸੰਘਰਸ਼ੀਲ ਜਥੇਬੰਦੀਆਂ ਦੇ ਬਾਰੇ ਜੋ ਜਿਵੇਂ ਉਹਨਾਂ ਨੇ ਪਿੜ ਮੱਲੇ ਹੋਏ ਨੇ, 10 ਤੋਂ 12 ਤੋਂ ਵੱਧ ਯੂਨੀਅਨ ਇਸ ਟਾਈਮ ਵਿਰੋਧ ਕਰ ਰਹੀਆਂ ਨੇ ਵੱਖ-ਵੱਖ ਦਿਨਾਂ ਦੇ ਦੌਰਾਨ ਸਰਕਾਰ ਦਾ, ਕਹਿੰਦੇ ਸਵਾਲ ਵੱਡਾ ਇਹ ਪੈਦਾ ਹੋ ਗਿਆ ਵੀ ਵੋਟਰ ਦੇ ਬਾਰੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ। ਭਾਜਪਾ ਆਪਦਾ ਜ਼ੋਰ ਲਾ ਰਹੀ ਹੈ, Congress ਆਪਦਾ ਜ਼ੋਰ ਲਾ ਰਹੀ ਹੈ, ਆਮ ਆਦਮੀ ਪਾਰਟੀ ਆਪਦਾ ਜ਼ੋਰ ਲਾ ਰਹੀ ਹੈ, ਵੋਟਰ ਕਿਹਦੇ ਪਾਲੇ 'ਚ ਭੁਗਤਣਗੇ ਜੀ?
ਹਾਂ ਪ੍ਰਵੀਨ ਜੀ, ਹਾਲਤ ਇਹ ਬਣੀ ਹੋਈ ਹੈ ਕਿ ਲੁਧਿਆਣਾ ਦੇ ਵਿੱਚ ਇਸ ਗਰਮੀ ਦੇ ਵਿੱਚ ਵੀ ਉਮੀਦਵਾਰ ਤਾਂ ਉਮੀਦਵਾਰ, ਪਾਰਟੀਆਂ ਦੇ ਲੀਡਰ ਵੀ ਪੂਰਾ ਪਸੀਨਾ ਬਹਾ ਰਹੇ ਨੇ।
ਹੂੰ ਜੀ। ਹੂੰ
ਅੱਜ ਤਾਂ ਮਤਲਬ ਕਿ ਰਾਜਾ ਵੜਿੰਗ ਤੇ Partap Bajwa ਵੀ ਜਾਇਆ ਹੈ ਲੁਧਿਆਣੇ।
ਜੀ ਜੀ।
ਸੋ ਬੇਸ਼ੱਕ ਭਾਰਤ ਭੂਸ਼ਣ ਆਸ਼ੂ ਤਾਂ ਵੀ ਨਹੀਂ ਆਏ ਉੱਥੇ। ਸੋ Congress ਦਾ ਕਲੇਸ਼ ਤਾਂ ਖਾਸਾ ਬੜਾ ਹੈ, ਹੈਨਾ?
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਤੇ ਦੋ ਵਾਰ ਪਹਿਲਾਂ ਘਰੇ ਵੀ ਆਏ ਰਾਜਾ ਵੜਿੰਗ ਦਾ, ਤਾਂ ਵੀ ਨਹੀਂ ਆਏ ਭਾਰਤ ਭੂਸ਼ਣ ਆਸ਼ੂ।
ਹੂੰ
ਫਿਰ ਬਘੇਲ ਹੋਣੀ ਮਨਾ ਕੇ ਵੀ ਲੈ ਕੇ ਗਏ ਸੀ ਇੱਕ ਵਾਰ ਰਾਜਾ ਵੜਿੰਗ ਨੂੰ।
ਹੂੰ ਹੂੰ
ਚਲੋ, ਪਰ ਜਿਹੜੇ ਲੁਧਿਆਣੇ ਦੇ ਵਿੱਚ ਇਸ ਮੌਕੇ ਸਥਿਤੀ ਹੈ, ਉਮੀਦਵਾਰਾਂ ਦੇ ਨਾਲ ਉਹਨਾਂ ਦੀ ਪਾਰਟੀਆਂ ਦੇ ਆਕਾ ਲੀਡਰ, ਪ੍ਰਮੁੱਖ ਲੀਡਰ ਪੂਰੇ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਇਸ ਗਰਮੀ 'ਚ ਵੀ।
ਜੀ ਜੀ।
ਲੀਡਰ ਚੁਸਤ ਨਜ਼ਰ ਆ ਰਹੇ ਨੇ, ਵੋਟਰ ਬਹੁਤ ਸੁਸਤ ਨਜ਼ਰ ਆ ਰਹੇ ਆ।
ਹੂੰ
ਇਹ ਗਰਮੀ ਦੀ ਬਹੁਤ ਮਾਰ ਹੈ ਤੇ ਇਹਦਾ ਹੀ ਅਸਰ ਜਾਊਗਾ। ਘੱਟ ਵੋਟ ਕਿਹਨੂੰ ਫਾਇਦਾ ਦੇ ਜੂ, ਕਿਹਨੂੰ ਨੁਕਸਾਨ ਦੇ ਜੂ, ਕਹਿ ਨਹੀਂ ਸਕਦੇ।
ਇਹ ਪਤਾ ਨਹੀਂ। ਸਹੀ ਹੈ।
ਜਾਂ ਕਿਹੜਾ ਕੱਢ ਕੇ ਲਿਆਇਆ ਉਸ ਤਪਦੀ ਗਰਮੀ ਦੇ ਵਿੱਚ ਵੀ ਕਿ ਬੈਠੋ ਜੀ ਏਸੀ ਵਾਲੀ ਬੜੀ ਕਾਰ 'ਚ, ਹੈ ਨਾ, ਕਿਹਦੀ ਕਾਰਾਂ ਸਹੀ ਰਹਿ ਗਈਆਂ ਉਹ ਕੰਮ।
ਹੂੰ ਹੂੰ
ਵੈਸੇ ਜਿਹੜਾ ਇਹ ਖੇਤਰ ਆ ਨਾ, ਇਹ ਬਹੁ ਗਿਣਤੀ ਵਪਾਰੀ ਖੇਤਰ ਹੈ।
ਠੀਕ ਹੈ ਜੀ।
ਔਰ ਇਹ ਇੱਕ ਧਾਰਨਾ ਜੀ ਬਣਾਤੀ ਸਾਡੇ ਸਿਸਟਮ ਜਿਹਨੇ ਕਿ ਇਹ ਜੀ ਵਪਾਰੀ ਦਾ ਮਤਲਬ ਕਿ ਹਿੰਦੂ ਵੋਟਰ, ਜਿਹੜਾ ਬੰਦਾ ਕਾਰੋਬਾਰ 'ਚ ਆ ਗਿਆ ਨਾ, ਉਹ ਸਾਰਾ ਹੀ ਵਪਾਰੀ ਹੈ, ਚਾਹੇ ਉਹ ਕਿਸੇ ਧਰਮ ਦਾ ਹੋਵੇ, ਕੁਛ ਦਾ ਹੋਵੇ, ਫਿਰ ਉਹ ਆਪਣੇ ਵਪਾਰ ਦੇ ਹਿਸਾਬ ਨਾਲ ਮੁਨਾਫਾ, ਪ੍ਰੋਫਿਟ ਐਂਡ ਲਾਸ ਅਕਾਊਂਟ ਹੀ ਦੇਖਦਾ ਉਹ ਫਿਰ।
ਹੂੰ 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 ਸਹੀ ਗੱਲ, ਸਹੀ ਗੱਲ ਹੈ ਬਿਲਕੁਲ।
ਸੋ ਇਸ ਲਈ ਇਹ ਸਾਰੇ ਲੁਧਿਆਣਾ ਪੱਛਮੀ ਦੇ ਖੇਤਰ ਨੇ, ਚਾਹੇ ਕੋਈ ਫੈਕਟਰੀ ਦਾ ਮਾਲਕ ਹੈ, ਚਾਹੇ ਕੋਈ ਸ਼ੋਰੂਮ ਦਾ ਮਾਲਕ ਹੈ, ਚਾਹੇ ਕੋਈ ਦੁਕਾਨ ਦਾ ਮਾਲਕ ਹੈ, ਤੇ ਚਾਹੇ ਉਹਨਾਂ ਨਾਲ ਕੰਮ ਕਰਨ ਵਾਲੇ ਨੇ, ਫਿਰ ਉਹਨਾਂ ਦੀ ਵੀ ਵਿਚਾਰਧਾਰਾ ਉਹੀ ਓ ਬਣ ਜਾਂਦੀ ਹੈ।
ਹੂੰ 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 ਜੀ। ਹੂੰ
ਸੋ ਇਹ ਇਸ ਲਈ ਉਹਨਾਂ ਨੇ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਹੈ ਤੇ ਕਿਹਨੂੰ ਜਿਤਾਉਣਾ ਕਿਹਨੂੰ ਨਹੀਂ। ਉਹ ਇਹੋ ਜਿਹੇ ਲੋਲੀਪੌਪਾਂ 'ਚ ਨਹੀਂ ਆਉਣ ਵਾਲੇ ਕਿ ਮੰਤਰੀ ਬਣਾ ਦੇਂਗੇ। ਜੇ ਅਗਲੇ ਕਹਿੰਦੇ ਜਦ ਫੰਡ ਦੇ ਕੇ ਕੰਮ ਕਰਾਉਣੇ ਆ, ਫਿਰ ਸਾਨੂੰ ਮੰਤਰੀ ਦਾ ਕੀ ਭਾਅ।
ਸਹੀ ਗੱਲ ਹੈ ਮੰਤਰੀ। ਸਹੀ ਗੱਲ, ਸਹੀ।
ਲੰਘੇ 3 ਕੁ ਦਿਨ ਪਹਿਲਾਂ
ਹੂੰ ਹੂੰ
ਸਰਕਾਰ ਦੀਆਂ ਪ੍ਰਮੁੱਖ 2-3 ਧਿਰਾਂ ਲੁਧਿਆਣਾ ਪੱਛਮੀ ਦੇ 15-20 ਉਦਯੋਗਪਤੀ, ਜਿਹੜੇ ਸਿਰੇ ਦੇ ਉਦਯੋਗਪਤੀ ਨੇ ਇਸ ਖੇਤਰ ਦੇ, ਜਿਹੜੇ ਕਹਿੰਦੇ ਕਿ ਪੂਰਾ ਹਲਕਾ ਚਲਾਉਂਦੇ ਨੇ ਉਹੀ, ਉਹ 15-20 ਦੇ ਅੱਡੋ ਅੱਡ ਘਰੀਂ ਪਹੁੰਚੀ ਸਰਕਾਰ।
ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਬੈਠ ਕੇ ਉਹਨਾਂ ਦੇ ਸਾਲਾਂ ਬੱਧੀ ਰੁਕੇ ਮਸਲੇ ਹੱਲ ਕਰਾਏ। ਕਿਆ ਚੱਕੋ ਆਹ ਸਰਟੀਫਿਕੇਟ ਚਾਹੀਦਾ, ਆਹ ਚਿੱਠੀ ਚਾਹੀਦੀ ਆ, ਆਰਡਰ ਚਾਹੀਦਾ, ਲੈ ਲਓ।
ਹੂੰ। ਹੂੰ ਹੂੰ।
ਬਦਲੇ 'ਚ ਆਪਣੇ ਵੋਟਰ, ਆਪਣੇ ਵਰਕਰਾਂ ਨੂੰ, ਆਪਣੇ ਮੁਲਾਜ਼ਮਾਂ ਨੂੰ, ਆਪਣੇ ਫੈਕਟਰੀ ਵਾਲਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਮੁਹੱਲੇ ਵਾਲਿਆਂ ਨੂੰ ਲਾਓ ਸੁਨੇਹੇ।
ਹੂੰ।
ਤੇ ਉੱਥੋਂ ਫੰਡ ਵੀ ਮਿਲਿਆ ਹੋਊਗਾ। ਰਵਨੀਤ ਬਿੱਟੂ ਤੜਫੇ ਵੀ ਇਸ ਕਾਰਵਾਈ ਤੇ ਕਿ ਜੀ ਤਾਂ ਉਹ ਭਰਾਵਾ, ਜਦੋਂ ਤੁਸੀਂ ਕਾਂਗਰਸੀ, ਤੁਸੀਂ ਵੀ ਇਹੀ ਕੁਝ ਕਰਦੇ ਸੀ ਤੇ ਹੁਣ ਵੀ BJP 'ਚ ਰਹਿੰਦੇ, ਜਿੱਥੇ ਤੁਹਾਡਾ ਹੱਥ ਪੈਂਦਾ ਉਹ ਤੁਸੀਂ ਉੱਥੇ ਗਏ ਹੋਵੋਗੇ।
ਜੀ। ਹੂੰ।
ਤਾਂ ਇਹ ਸਭ ਕਰਦੇ ਆ, ਪਰ ਸੱਤਾਧਾਰੀ ਧਿਰ ਕੋਲੇ ਪਾਵਰ ਜ਼ਿਆਦਾ ਹੁੰਦੀ ਹੈ ਤੇ ਉਹ ਪਾਵਰ ਦੀ ਵਰਤੋਂ ਵੀ ਉਹਦੇ ਕੋਲ ਕੰਮ ਕਰਾਉਣ ਦਾ ਫਾਰਮੂਲਾ ਹੁੰਦਾ ਤੇ ਲੋਕਾਂ ਨੂੰ ਵੀ ਪਤਾ ਹੁੰਦਾ ਕਿ ਇੱਥੋਂ ਤੱਕ ਗੱਲ ਤੁਰੀ ਪ੍ਰਵੀਨ ਜੀ ਕਿ ਜੇ ਆਮ ਚੋਣਾਂ ਦੀ ਬਜਾਏ ਕੱਲੀ ਕੱਲੀ ਸੀਟ ਦੀ ਚੋਣ ਹੋਇਆ ਕਰੇ ਤਾਂ ਲੋਕਾਂ ਦੇ ਕੰਮ ਸ਼ਾਇਦ ਵੱਧ ਹੋ ਜਾਇਆ ਕਰਨ।
ਹਾਂਜੀ ਹਾਂਜੀ। ਹੂੰ। ਜੀ। ਹੂੰ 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 ਹੂੰ।
ਜਲੰਧਰ ਸੀ ਤਾਂ ਸਾਰੀ ਸਰਕਾਰ ਜਲੰਧਰ, ਚੱਬੇ ਵਾਲਾ ਕਿਤਾ ਸਾਰੀ ਚੱਬੇ ਵਾਲਾ, ਬਰਨਾਲਾ ਜਦੋਂ ਸਾਰੇ ਬਰਨਾਲੇ, ਗਿੱਦੜਬਾਹਾ ਜਦੋਂ ਸਾਰੇ ਗਿੱਦੜਬਾਹਾ।
ਹੂੰ। ਹੂੰ।
ਸੋ ਐਂ ਜਦੋਂ ਚੋਣਾਂ ਹੁੰਦੀਆਂ ਦੋ ਦੋ ਚਾਰ ਚਾਰ, ਫਿਰ ਲੋਕਾਂ ਦੇ ਕੰਮ ਬਹੁਤ ਹੁੰਦੇ ਆ, ਕੋਈ ਨੰਨਾ ਨਹੀਂ ਕਰਦਾ ਫਿਰ।
ਜੀ ਜੀ।
ਤੇ ਪਰ ਜਦੋਂ ਦੂਜੀਆਂ ਚੋਣਾਂ ਹੁੰਦੀਆਂ ਫਿਰ ਕੌਣ ਪੁੱਛਦਾ?
ਹੂੰ।
ਕਈ ਵਾਰ ਕਹਿੰਦੇ ਨਾ ਕਿ ਜੇ ਮੁੱਖ ਮੰਤਰੀ ਜੀ ਆ ਰਹੇ ਆ, ਪ੍ਰਧਾਨ ਮੰਤਰੀ ਜੀ ਆ ਰਹੇ, ਸੜਕ ਬਣ ਗਈ, ਫਿਰ ਲੋਕ ਕਹਿੰਦੇ ਸਾਡੀ ਵੀ ਗੇੜਾ ਮਾਰ ਜਾਓ ਜੀ।
ਹੂੰ।
ਉਹ ਕੰਮ ਹੈ। ਪਰ ਇਸ ਮੌਕੇ ਆਮ ਆਦਮੀ ਪਾਰਟੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਜਿਹੜੀ ਪਹਿਲੇ ਦਿਨ ਮੰਨਦੀ ਸੀ ਕਿ ਝੰਡੀ ਵਾਲੀ ਅਸਾਂ ਜਿੱਤੀ ਬੈਠੇ ਹਾਂ ਕੁਸ਼ਤੀ, ਹੁਣ ਉਹ ਫਸ ਗਈ।
ਹੂੰ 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 ਹੂੰ। ਹੂੰ।
ਔਰ ਉਹ ਫਸੀ ਸੰਜੀਵ ਅਰੋੜਾ ਦੀ ਕਿਸ਼ਤੀ ਨਹੀਂ ਹੈ, ਉਹ ਕਿਸ਼ਤੀ ਫਸੀ ਹੈ ਕੇਜਰੀਵਾਲ ਦੀ।
ਹੂੰ।
ਮਕਸਦ MLA ਤੇ ਮੰਤਰੀ ਬਣਾਉਣਾ ਨਹੀਂ ਹੈ, ਮਕਸਦ ਤਾਂ ਰਾਜ ਸਭਾ ਜਾਣਾ,
ਜੀ ਜੀ।
ਤੇ ਉਹ ਫਸਾ ਨਜ਼ਰ ਆ ਰਿਹਾ। ਸਾਹਮਣੇ ਹੈ ਜਿਹਦੇ ਨਾਲ ਆਹਮੋ ਸਾਹਮਣੇ ਦਾ ਟੱਕਰਾ ਉਹ ਹੈ Congress ਦਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ।
ਹੂੰ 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 ਹੂੰ।
ਇਸ ਸਥਿਤੀ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਕੱਲ ਨੂੰ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ
ਜੀ।
ਤੇ ਮੁਕਾਬਲਾ ਹੁਣ ਸਿੱਧਾ ਹੈ Congress ਬਨਾਮ ਆਮ ਆਦਮੀ ਪਾਰਟੀ, ਸੰਜੀਵ ਅਰੋੜਾ ਬਨਾਮ ਭਾਰਤ ਭੂਸ਼ਣ ਆਸ਼ੂ।
ਹੂੰ।
ਅੱਜ ਸ਼ਾਮ ਨੂੰ Sukhbir Badal ਨੇ ਰੋਡ ਸ਼ੋਅ ਕੱਢਿਆ,
ਹੂੰ ਹੂੰ। ਠੀਕ ਹੈ ਜੀ।
ਠੀਕ ਰਿਹਾ, ਕਿਉਂਕਿ ਜਦੋਂ ਸਾਰੇ ਪੰਜਾਬ ਚੋਂ ਸਾਰਿਆਂ ਨੇ ਕੈਡਰ ਬੁਲਾਇਆ ਹੁੰਦਾ ਤਾਂ Akali Dal ਦਾ ਕੈਡਰ ਵੀ ਸਾਰੇ ਪੰਜਾਬ ਤੋਂ ਹੀ ਆਊਗਾ। ਜਦੋਂ ਵਰਕਰ ਸਾਰੇ ਪੰਜਾਬ ਚੋਂ ਆਉਣ ਤਾਂ ਇੱਥੇ ਵੀ ਉਹ ਅਗਲੇ ਦਿਨ ਸਾਰੇ ਪੰਜਾਬ ਚੋਂ ਆਊਗਾ।
ਹੂੰ ਹੂੰ ਹੂੰ।
ਤਾਂ ਠੀਕ ਠਾਕ ਦਿਖ ਗਿਆ। ਉਹ ਚ ਲੁਧਿਆਣਾ ਕਿੰਨਾ ਸੀ ਕਿੰਨੇ ਨਹੀਂ, ਇਹ ਵੱਖਰੀ ਗੱਲ ਹੈ।
ਹੂੰ।
10,000 ਵੋਟ ਬਚਾ ਜਾਵੇ Akali Dal ਬਹੁਤ ਹੈ, ਪਰ Sukhbir Badal ਪਿਛਲੇ 3-4 ਦਿਨਾਂ ਤੋਂ ਖਾਸੇ ਸਰਗਰਮ ਨੇ।
ਹੂੰ। ਹੂੰ, ਜੀ ਜੀ ਬਿਲਕੁਲ।
ਜਿੰਨੀ ਉਹਨਾਂ ਦੀ ਸਰਗਰਮੀ ਵਧੂ, ਜਿੰਨੀ ਵੋਟ ਵਧੂ, ਓਨਾ ਸੰਜੀਵ ਅਰੋੜੇ ਨੂੰ ਝਟਕਾ ਹੈ।
ਹੂੰ।
ਹੁਣ ਅਨੁਰਾਗ ਠਾਕਰ ਨੇ ਅੱਜ BJP ਲਈ ਰੋਡ ਸ਼ੋਅ ਕੱਢਿਆ। ਦੋ ਦੋ ਮੁੱਖ ਮੰਤਰੀ ਆ ਰਹੇ।
ਠੀਕ ਹੈ ਜੀ।
ਹੁਣ ਮੈਨੂੰ ਨਹੀਂ ਪਤਾ ਕਿ ਹਰਿਆਣੇ ਵਾਲੇ ਮੁੱਖ ਮੰਤਰੀ ਦਾ ਫਾਇਦਾ ਹੋਊਗਾ ਨੁਕਸਾਨ ਹੋਊਗਾ ਬੁਲਾਉਣ ਦਾ, ਹੈ ਨਾ?
ਹੂੰ।
ਤੇ ਪਰ ਦਿੱਲੀ ਵਾਲੀ ਰੇਖਾ ਗੁਪਤਾ ਹੈ ਨਾ ਖਾਸਾ ਕੁਛ ਕਰ ਗਈ ਆਪਣੇ ਇਸ ਗੁਪਤਾ ਭਰਾ ਲਈ। ਚਲੋ ਹੁਣ ਉਹ ਤਾਂ ਵੋਟਾਂ ਮੰਗ ਗਏ।
ਹੂੰ।
ਹੁਣ BJP ਕੱਲ ਤੱਕ ਜਿਹੜੀ ਇਸ ਪੋਜੀਸ਼ਨ ਸੀ ਕਿ ਵੀ ਆਪਾਂ ਜਿੱਤ ਤਾਂ ਨਹੀਂ ਰਹੇ, ਪਰ ਆਪਾਂ ਕਿਹਨੂੰ ਰਾਹ ਰੋਕਣਾ ਉਹ ਫੈਸਲਾ ਕਰੀਏ। ਜੇ ਭਾਰਤ ਭੂਸ਼ਣ ਆਸ਼ੂ ਦੇ ਦਾਅ ਖੇਡਣਾ, ਕੀ ਕੱਲ੍ਹ ਨੂੰ ਸਾਡੇ ਕੰਨੀ ਆ ਜਾਊਗਾ?
ਹੂੰ ਹੂੰ
ਜੇ ਸੰਜੀਵ ਅਰੋੜਾ ਕੰਨੀ ਜਾਂਦੇ ਆ ਤਾਂ ਫਿਰ ਠੀਕ ਰਹੂਗਾ ਕਿਤੇ ਜੇ ਭਾਰਤ ਭੂਸ਼ਣ ਆਸ਼ੂ ਦੇ ਬਹਾਨੇ Congress ਨਾਲ 2027 ਦੀ ਕਰੰਟ ਲੈ ਜਾਵੇ। ਇਸ ਦੁਵਿਧਾ 'ਚ ਸੀ ਜਿਹੜੀ BJP ਕਿ ਇੱਧਰ ਜਾਂ ਉੱਧਰ। ਅੱਜ ਸ਼ਾਮ ਢਲਦਿਆਂ ਢਲਦਿਆਂ ਉਹ ਇਹ ਮੰਨਣ ਲੱਗੀ ਕਿ ਅਸੀਂ ਤਾਂ ਮੁਕਾਬਲੇ 'ਚ ਹਾਂ,
ਹੂੰ
ਆਪਾਂ ਸੀਟ ਕੱਢ ਸਕਦੇ ਹਾਂ।
ਸਹੀ ਹੈ।
ਸੋ ਹੁਣ ਸਵਾਲ ਇਹ ਹੈ ਕਿ ਕੱਲ੍ਹ ਨੂੰ ਆਖਰੀ ਦਿਨ ਜਨਤਕ ਚੋਣ ਪ੍ਰਚਾਰ ਦਾ, ਉਸ ਤੋਂ ਬਾਅਦ ਇੱਕ ਦਿਨ ਲੁਕਵੇਂ ਚੋਣ ਪ੍ਰਚਾਰ ਦਾ, ਤੇ 19 ਨੂੰ ਵੋਟਾਂ ਪੈ ਜਾਣੀਆਂ।
ਹੂੰ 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 ਹੂੰ
ਕੀ ਇਹ ਆਉਂਦੇ 2 ਦਿਨਾਂ 'ਚ BJP ਇਸ ਆਹਮੋ ਸਾਹਮਣੇ ਦੇ ਮੁਕਾਬਲੇ ਨੂੰ ਤਿਕੋਣਾ ਬਣਾ ਸਕਦੀ ਹੈ?
ਹੂੰ
ਤੇ Akali Dal ਦੀ ਪੋਜੀਸ਼ਨ ਇੰਨੀ ਹੋ ਕਿ ਮਹੇਸ਼ਿੰਦਰ ਗਰੇਵਾਲ ਜਿੰਨੀ ਵੋਟ ਲੈ ਕੇ ਜਾਂਦੇ ਹੋ, ਉਹ ਤੋਂ ਵਧਾਉਂਦੇ ਹੋ ਕਿ ਘਟਾਉਂਦੇ ਹੋ? ਸੋ ਇਸ ਲਈ ਇਹ ਤਿੰਨ ਧਿਰਾਂ ਸਿੱਧੀਆਂ ਨੇ, ਫੈਸਲਾ ਲੁਧਿਆਣੇ ਦੇ ਵੋਟਰਾਂ ਦੇ ਹੱਥ ਹੈ।
ਜੀ
ਕੋਈ ਪੰਜਾਬ ਦਾ ਮੁੱਦਾ ਨਹੀਂ, ਕੋਈ ਲੋਕਾਂ ਦਾ ਮੁੱਦਾ ਨਹੀਂ, ਕੋਈ ਕਿਸੇ ਜੀ ਗੱਲ ਨਹੀਂ, ਇਹ ਮੇਰਾ ਹਲਕਾ ਜੀ, ਇਹ ਬਾਹਰੀ ਜੀ, ਕੁੱਲ ਮਿਲਾ ਕੇ ਦਿੱਲੀ ਬਨਾਮ ਪੰਜਾਬ ਦਾ ਮੁੱਦਾ ਸਭ ਤੋਂ ਵੱਧ ਹਾਵੀ ਹੈ ਇਸ ਸਮੇਂ ਲੁਧਿਆਣੇ 'ਚ।
ਜੀ ਜੀ ਬਿਲਕੁਲ। ਤੇ ਗੱਲ ਕਰੀਏ, ਕਹਿੰਦੇ ਮਨੀ ਟ੍ਰੇਲ ਦੇ ਮਾਮਲੇ ਦੇ ਵਿੱਚ ਭਾਜਪਾ ਪ੍ਰਧਾਨ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਨਾਲ ਖਤੋ ਖਿਤਾਬਤ ਹੋ ਰਹੇ ਨੇ। ਉਹਨਾਂ ਨੇ ਚਿੱਠੀ ਲਿਖੀ ਹੈ Sunil Jakhar ਨੇ ਮੁੱਖ ਮੰਤਰੀ Bhagwant Mann ਨੂੰ ਜੀ।
ਪ੍ਰਵੀਨ ਜੀ, ਇੱਕ ਪਾਸੇ ਮੁੜ ਕੇ Akali Dal ਬਾਦਲ ਧਿਰ ਨਾਲ ਗੱਠਜੋੜ ਦੀਆਂ ਗੱਲਾਂ ਤੁਰ ਪਈਆਂ BJP 'ਚ।
ਹੂੰ ਹੂੰ ਹੂੰ
ਬਲਵਿੰਦਰ ਭੁੰਦੜ ਤਾਂ ਸਿੱਧੇ ਹੀ ਕਹਿਣ ਲੱਗ ਪਏ ਕਿ ਜੀ ਜੇ ਪੰਜਾਬ ਤੇ ਕੁਝ ਮਸਲੇ ਹੱਲ ਕਰ ਦੇਵੇ BJP, ਸਾਨੂੰ ਜਾਣ 'ਚ ਕੀ ਹਰਜ ਹੈ।
ਹੂੰ
ਇਹ ਗੱਲ ਤਾਂ ਪਹਿਲਾਂ ਸਿਕੰਦਰ ਸਿੰਘ ਮਲੂਕਾ ਰੱਖੜੇ ਹੋਰੇ ਵੀ ਕਹਿੰਦੇ ਸੀ।
ਹੂੰ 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 ਹੂੰ
ਇਹਦਾ ਮਤਲਬ ਇਹ ਤਾਂ ਘਰ ਵਾਪਸੀ ਤੁਸੀਂ ਕਰੀ ਜਾਂਦੇ ਹੋ ਅੱਜ, ਹੈ ਨਾ?
ਹੂੰ
ਤੁਸੀਂ ਕਹਿੰਦੇ ਅਸੀਂ ਜੀ ਮਲੂਕਾ ਲਿਆਂਦਾ, ਜੋਸ਼ੀ ਲਿਆਂਦਾ, ਠੰਡਲ ਲਿਆਂਦਾ, ਅਗਲੇ ਕਹਿੰਦੇ ਆ ਚੱਕ ਸਾਬੀ ਲੈ ਗਏ ਅਸੀਂ, ਦੂਆ ਰਾਜਦੀਪ ਕਿਹੜਾ ਉਹ ਲੈ ਗਏ। ਸੋ ਠੀਕ ਹੈ ਨਾ, ਉਹ ਤੋੜੀ ਜਾਂਦੇ ਨੇ, ਉਹ ਇਹਨਾਂ ਦੇ ਤੋੜੀ ਜਾਂਦੇ ਨੇ, ਉਹ ਚਲੋ ਚੱਲੀ ਜਾਂਦਾ ਕੰਮ ਇਹ ਤਾਂ। ਪਰ
ਹੂੰ ਹੂੰ
ਸਵਾਲ ਇਹ ਹੈ ਕਿ ਕੀ ਗੱਠਜੋੜ ਦੁਬਾਰਾ ਹੋਣ ਵਾਲੀ ਪ੍ਰਕਿਰਿਆ ਵਿੱਚ ਤੁਰ ਪਈ? ਜਿਹੜੇ ਜੇਕਰ ਆਪਾਂ ਢੀਂਡਸੇ ਹੋਰਾਂ ਦੇ ਘਰੇ ਕਰ ਰਹੇ ਸੀ Sunil Jakhar ਦੇ ਬਿਆਨ ਦਾ, ਕੀ ਗੱਲ ਉਧਰ ਨੂੰ ਗਾਂਹ ਤੁਰੀ ਹੈ ਕਿ ਲੁਧਿਆਣੇ 'ਚ ਵੀ ਮੰਥਨ ਹੋ ਰਿਹਾ, ਜੇ ਇਕੱਠੇ ਲੜਦੇ ਤਾਂ ਪੋਜੀਸ਼ਨ ਹੁੰਦੀ, ਇਹ ਤੋਂ ਬਾਅਦ ਇਕੱਠੇ ਹੀ ਹੋ ਜਾਈਏ, ਕੀ ਇਹ ਨਤੀਜੇ ਵੀ ਕੁਝ ਤੈਅ ਕਰਨਗੇ?
ਜੀ। ਹੂੰ ਹੂੰ ਹੂੰ
ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ Sunil Jakhar ਦੇ ਬਿਆਨ ਦੀ, ਸੁਨੀਲ ਜਾਖੜ ਇਸ ਮੌਕੇ ਆਪਣੇ ਆਪ ਨੂੰ 2027 'ਚ BJP ਵੱਲੋਂ ਮੁੱਖ ਮੰਤਰੀ ਦਾ ਚਿਹਰਾ ਮੰਨ ਕੇ ਤੁਰ ਰਹੇ ਨੇ, ਤੇ ਉਹਨਾਂ ਨੂੰ ਜੇ ਚੁਣੌਤੀ ਹੈ ਸਿਰਫ ਤੇ ਸਿਰਫ ਰਵਨੀਤ ਬਿੱਟੂ ਦੀ ਹੈ।
ਹਾਂਜੀ। ਹੂੰ
ਔਰ ਰਵਨੀਤ ਬਿੱਟੂ ਨੂੰ ਮੰਤਰੀ ਬਣਾਉਣ ਤੋਂ ਬਾਅਦ, ਹਾਰੇ ਹੋਏ ਨੂੰ ਮੰਤਰੀ ਬਣਾਉਣ ਤੋਂ ਬਾਅਦ ਉਹ ਨਾਰਾਜ਼ਗੀ ਇੱਕ ਕਾਰਨ ਉਹ ਵੀ ਸੀ ਜਦੋਂ ਅਸਤੀਫਾ ਪੇਸ਼ਕਸ਼ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਕਿੰਨੇ BJP ਦੇ ਪੰਜਾਬ ਦੇ ਲੀਡਰਾਂ ਨੇ ਤੈਅ ਕਰ ਲਿਆ ਸੀ ਕਿ ਆਪਾਂ ਤਾਂ ਪ੍ਰਧਾਨ ਬਣੇ ਖੜੇ ਹਾਂ, ਚਾਹੇ ਬਾਹਰੋਂ ਆਏ ਬਿੱਟੂ ਐਂਡ ਪਾਰਟੀ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਚਾਹੇ ਉਹਨਾਂ ਦੇ ਪੁਰਾਣੇ ਸੰਗਠਨ ਵਾਲੇ ਹੋਣ।
ਹੂੰ
ਪਰ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਪਸੰਦ ਜਾਖੜ ਰਹੇ।
ਹੂੰ ਹੂੰ
ਤੇ BJP ਸੰਗਠਨ 'ਚ ਜਿਮਨੀ ਚੋਣ ਤੋਂ ਬਾਅਦ ਫੇਰ ਬਦਲ ਤੈਅ ਹੈ।
ਹੂੰ
ਵਿਜੇ ਰੂਪਾਣੀ ਹੋਰਾਂ ਦਾ ਜਾਣਾ, ਇੰਚਾਰਜ ਨਵਾਂ ਮਿਲੂਗਾ ਹੀ ਮਿਲੂਗਾ।
ਹੂੰ
ਤੇ ਜੇ ਹੁਣ Sunil Jakhar ਸਰਗਰਮ ਹੋਏ ਨੇ, ਕੀ ਉਹ ਲੁਧਿਆਣਾ ਜਿਮਨੀ ਚੋਣ ਤੱਕ ਇਹ ਸਰਗਰਮ ਨੇ ਕਿ ਪੱਕਾ 2027 ਲਈ ਸਰਗਰਮੀ ਫੜ ਰਹੇ ਨੇ? ਜੇ ਉਹ ਸਰਗਰਮੀ ਫੜ ਰਹੇ ਨੇ ਤਾਂ ਟੀਮ ਉਹ ਆਪਣੀ ਲਿਆਉਣਗੇ ਉਹ, ਇਹਦਾ ਮਤਲਬ ਫੇਰ ਬਦਲ ਹੋਊਗਾ ਕਾਫੀ ਕੁਛ।
ਜੀ। ਹੂੰ
ਇਸੇ ਲਈ ਉਹ ਜਦੋਂ ਮੁੱਦਾ ਚੁੱਕਦੇ ਨੇ, ਮੁੱਦੇ ਤਾਂ ਬਿੱਟੂ ਵੀ ਖੂਬ ਚੁੱਕਦੇ ਆ, ਰੋਜ਼ ਚੁੱਕਦੇ ਆ, ਕਦੇ ਮੰਤਰਾਲੇ ਦਾ ਕੰਮ ਤਾਂ ਦੇਖਿਆ ਨਹੀਂ ਅਸੀਂ ਕੋਈ ਉਹਨਾਂ ਨੂੰ ਕਰਦੇ ਆ, ਪਰ ਮੁੱਦੇ ਖੂਬ ਚੁੱਕਦੇ ਨੇ। ਪਰ ਲੋਕ Sunil Jakhar ਦੇ ਚੁੱਕੇ ਮੁੱਦਿਆਂ ਨੂੰ ਗੰਭੀਰਤਾ ਨਾਲ ਲੈਂਦੇ ਆ।
ਹੂੰ ਹੂੰ। ਹੂੰ।
BJP ਦੇ ਹੋਣ ਦੇ ਬਾਵਜੂਦ ਵੀ Sunil Jakhar ਮੁੱਦਾ ਇਸ ਕਦਰ ਚੁੱਕਦੇ ਆ ਕਿ ਜਿਹੜੇ BJP ਨਾਲ ਜਾਣਾ ਵੀ ਨਹੀਂ ਚਾਹੁੰਦੇ, ਪਸੰਦ ਵੀ ਨਹੀਂ ਕਰਦੇ, ਉਹ ਵੀ ਕਈ ਵਾਰ Sunil Jakhar ਦੀ ਗੱਲ ਨੂੰ ਨਕਾਰ ਨਹੀਂ ਸਕਦੇ। ਸੋ ਰਾਜਨੀਤਿਕ ਘਾਗ ਲੀਡਰ ਤਾਂ ਹੈਗਾ, ਉਹਨੇ ਨਬਜ ਪਛਾਣੀ, ਕਿਹਾ ਚੱਕੋ ਜੀ, ਲੋਕਾਂ 'ਚ ਹੁਣ ਦਿੱਲੀ ਵਾਲੀ ਟੀਮ ਪ੍ਰਤੀ ਨਫ਼ਰਤ ਹੈ, ਆਮ ਆਦਮੀ ਪਾਰਟੀ ਪ੍ਰਤੀ ਗੁੱਸਾ ਹੈ।
ਹੂੰ ਹੂੰ ਹੂੰ। ਹੂੰ।
ਉਹ ਕਹਿੰਦੇ ਵੀ ਕਿਹੜੇ ਆ ਤੁਸੀਂ ਖੇਡੀ ਜਾਂਦੇ ਹੋ ਡੋਪ ਟੈਸਟ, ਡੋਪ ਟੈਸਟ ਕਰਨਾ ਤਾਂ ਮਨੀ ਟ੍ਰੇਲ ਕਰੋ।
ਹੂੰ।
ਤੇ ਕਹਿੰਦੇ ਜੀ ਮਨੀ ਟ੍ਰੇਲ ਲਈ ਉਹਨਾਂ ਨੇ ਪਿਛਲੇ ਦਿਨ ਕਿਹਾ ਕਿ ਆਜੋ ਸਾਰਿਆਂ ਦਾ ਜੀ ਆਮਦਨ ਦੀ ਜਾਂਚ ਕਰਾਓ ਜੀ, ਈਡੀ ਨੂੰ ਮਾਮਲਾ ਸੌਂਪ ਦਿਓ। ਜਦੋਂ ਈਡੀ ਨਾ ਲੈਤਾ ਤੇ ਆਮ ਆਦਮੀ ਪਾਰਟੀ ਪੈ ਗਈ ਉਹਨਾਂ ਨੂੰ, ਐ ਕਿਵੇਂ ਜੀ, ਈਡੀ ਤਾਂ ਤੁਹਾਡੀ ਘਰ ਦੀ ਆ, ਔਰ ਈਡੀ ਬਦਨਾਮ ਇੰਨੀ ਆ, BJP ਨੇ ਆਏ ਉਹਨੂੰ ਤੋਤੇ ਵਾਂਗ ਵਰਤ ਲਿਆ ਕਿ ਜਦੋਂ ਕਹੋ ਤਾਂ ਉਹ ਬੋਲਣ ਲੱਗ ਜਾਂਦਾ ਉਹਨਾਂ ਦੀ ਬੋਲੀ।
ਹਾਂਜੀ, ਬਿਲਕੁਲ। ਹੂੰ। ਵਰਤਿਆ।
ਸੋ ਇਸ ਲਈ ਅੱਜ ਫਿਰ Sunil Jakhar ਨੇ ਦੁਬਾਰਾ ਮੇਜ਼ ਸਜਾਇਆ, ਦੁਬਾਰਾ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਜੀ ਆ ਚੱਕੋ ਜੀ, ਮੈਂ ਮੁੱਖ ਮੰਤਰੀ ਸਾਹਿਬ ਦੇ ਨਾਮ ਚਿੱਠੀ ਲਿਖ ਰਿਹਾ ਤੇ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਜੀ ਕਿ ਇਹ ਮਨੀ ਟ੍ਰੇਲ ਦੇ ਮਾਮਲੇ 'ਚ ਜਾਂਚ ਕਰੋ।
ਹੂੰ।
ਉਹੀ ਗੱਲਾਂ ਦੁਹਰਾਈਆਂ ਕਿ ਜੀ 2.5-3 ਸਾਲਾਂ 'ਚ ਆਮਦਨ ਕਿਵੇਂ ਵੱਧ ਗਈ ਜੀ, ਕੋਠੀਆਂ ਪੈ ਗਈਆਂ ਜੀ ਗੋਆ 'ਚ, ਮਤਲਬ ਇੰਨੀ ਜਾਇਦਾਦਾਂ ਬਣ ਗਈਆਂ ਜੀ ਘਰਦਿਆਂ ਦੇ ਨਾਂ ਤੇ, ਪਰਿਵਾਰਾਂ ਦੇ ਨਾਂ ਤੇ, ਉਹਦੀ ਜਾਂਚ ਹੋਵੇ ਜੀ, ਸਾਰਿਆਂ ਦੀ ਜਾਂਚ ਕਰਾ ਲਓ, ਸਾਡੀ ਵੀ ਕਰਾਓ ਜੀ, ਪਰ ਸਰਕਾਰ ਤੋਂ ਸ਼ੁਰੂ ਕਰੋ ਜੀ, ਉਹ ਸਾਰਾ ਕੁਝ ਉਹੀ।
ਹੂੰ। ਹੂੰ।
ਚਲੋ ਲੋਕ ਤਾਂ ਆਸਟ੍ਰੇਲੀਆ ਤੱਕ ਦੀਆਂ ਗੱਲਾਂ ਕਰੀ ਜਾਂਦੇ ਨੇ, ਹਾਲੇ ਗੋਆ ਹੀ ਜਾ ਰਹੇ ਨੇ।
ਜੀ।
ਪਰ ਉਹ ਕਹਿੰਦੇ ਵੀ ਮੈਂ ਮੰਗ ਕਰਦਾ ਮੁੱਖ ਮੰਤਰੀ ਸਾਹਿਬ ਕਿ ਜਾਂਚ ਕਰਾਓ, ਜਾਂਚ ਹੋਣੀ ਚਾਹੀਦੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਦੀ ਅਗਵਾਈ 'ਚ,
ਹੂੰ ਹੂੰ। ਠੀਕ ਹੈ।
ਉਹਨਾਂ ਦੀ ਅਗਵਾਈ 'ਚ ਇੱਕ ਕਮੇਟੀ ਬਣੇ, ਉਹ ਕਮੇਟੀ ਬਣਾਉਣ ਤੇ ਉਹ ਕਮੇਟੀ ਜਾਂਚ ਕਰੇ। ਹੁਣ ਆ ਲੋ ਮੈਂ ਈਡੀ ਵੀ ਪਰੇ ਕਰਤੀ, ਹੁਣ ਜਵਾਬ ਦੇਣ ਮੁੱਖ ਮੰਤਰੀ ਸਾਹਿਬ।
ਹੂੰ।
ਮੁੱਖ ਮੰਤਰੀ ਸਾਹਿਬ ਨੇ ਤਾਂ ਕਿਸਾਨ ਆਗੂਆਂ ਨੂੰ ਵੀ ਕਿਹਾ ਸੀ ਮੇਰੇ ਨਾਲ ਬਹਿਸ ਕਰ ਲਓ, ਜਦੋਂ ਉਹਨਾਂ ਨੇ ਚੈਲੰਜ ਕਬੂਲ ਕਰ ਲਿਆ ਮੈਂ ਵਿਹਲਾ ਥੋੜਾ ਕਹਿੰਦਾ ਇੰਨਾ।
ਹੂੰ। ਹੂੰ, ਜੀ ਸਹੀ ਹੈ।
ਤੇ ਹੁਣ ਇੱਧਰ ਅਗਲੇ ਕਹਿੰਦੇ ਨੇ ਕਿ ਆਜੋ ਫਿਰ ਜਾਂਚ ਕਰਾ ਲਓ, ਨਾ ਡੋਪ ਟੈਸਟ ਨੂੰ ਤਿਆਰ ਤੁਸੀਂ, ਨਾ ਮਨੀ ਟ੍ਰੇਲ ਨੂੰ ਤਿਆਰ। Sunil Jakhar ਨੇ ਦੁਖਦੀ ਰਗ ਤੇ ਹੱਥ ਤਾਂ ਜ਼ਰੂਰ ਰੱਖਿਆ, ਉਹਦਾ ਫਾਇਦਾ ਲੁਧਿਆਣੇ 'ਚ ਹੁੰਦਾ ਜਾਂ ਨਹੀਂ ਹੁੰਦਾ, ਜਾਂ 2027 'ਚ ਉਹਨਾਂ ਨੂੰ ਹੁੰਦਾ ਜਾਂ ਨਹੀਂ ਹੁੰਦਾ, ਜਾਂ ਉਹਨਾਂ ਨੂੰ ਵਕਤ ਤੈਅ ਕਰੂਗਾ, ਪਰ ਅਗਲਿਆਂ ਨੇ ਵਕਤ ਪਾਇਆ ਹੋਇਆ।
ਨਹੀਂ ਹੁੰਦਾ। ਹੂੰ। ਜੀ, ਬਿਲਕੁਲ। ਤੇ ਅਗਲੀ ਗੱਲ ਕਰੀਏ ਮਾਨ ਸਰਕਾਰ ਦੀ ਵੀ, ਕਹਿੰਦੇ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੁੱਖ ਮੰਤਰੀ ਬਣੇ ਸੀ Bhagwant Mann ਸਾਹਿਬ, ਤੇ ਇਹਨਾਂ ਨੇ ਕਿਹਾ ਸੀਗਾ ਵੀ ਬੋਰਡ ਜਿਹੜੇ ਦੁਕਾਨਾਂ ਦੇ ਨੇ ਉਹ ਵੀ ਤੁਸੀਂ ਪੰਜਾਬੀ ਦੇ ਵਿੱਚ ਲਾਉਣੇ ਆ, ਹਿੰਦੀ ਅੰਗਰੇਜ਼ੀ ਦੇ ਵਿੱਚ ਨਹੀਂ ਲਾਉਣੇ। ਹੁਣ ਕਹਿੰਦੇ ਇਹਨਾਂ ਨੇ ਆਪ ਫਾਰਮ ਭੇਜੇ ਨੇ ਨਸ਼ਾ ਮੁਕਤੀ ਦੇ, ਤੇ ਉਹ ਪੰਜਾਬ ਦੀਆਂ ਪੰਚਾਇਤਾਂ ਨੂੰ ਤੇ ਉਹ ਹਿੰਦੀ 'ਚ ਭੇਜੇ ਨੇ ਜੀ।
ਪ੍ਰਵੀਨ ਜੀ, ਪਹਿਲੀ ਗੱਲ ਤਾਂ ਜੇ ਤੁਸੀਂ ਇਹ ਕਹੋ ਕਿ ਸਰਕਾਰ ਨੇ ਪੰਚਾਇਤਾਂ ਨੂੰ ਫਾਰਮ ਭੇਜਿਆ ਜੀ, ਉਹ ਹਿੰਦੀ 'ਚ ਭੇਜਤਾ, ਸਰਕਾਰ ਸਵੇਰ ਨੂੰ ਇਹ ਮੁੱਕਰ ਜੂਗੀ ਕਿ ਜੀ ਫਾਰਮ ਦੇ ਉੱਤੇ ਨਾ ਕੋਈ ਸਰਕਾਰੀ ਮੋਹਰ ਹੈ, ਨਾ ਸਰਕਾਰ ਦਾ ਨਾਂ ਹੈ, ਨਾ ਕੁਛ ਹੈ।
ਹੂੰ ਹੂੰ। <laughs> ਸਹੀ ਹੈ, ਬਿਲਕੁਲ ਜੀ। ਹੂੰ।
ਪਰ ਇੰਨਾ ਤਾਂ ਪੰਜਾਬ ਨੂੰ ਬੱਚੇ ਬੱਚੇ ਨੂੰ ਪਤਾ ਕਿ ਵੀ ਯੁੱਧ ਨਸ਼ਿਆਂ ਵਿਰੁੱਧ ਕਿਹਨੇ ਛੇੜਿਆ ਹੋਇਆ।
ਜੇ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਤੇ ਮੈਨੂੰ ਤਾਂ ਲੱਗਦਾ ਜੀ ਆਮ ਆਦਮੀ ਪਾਰਟੀ ਦੀ ਕਿਤੇ ਹੋਰ ਸਰਕਾਰ ਨਹੀਂ ਗਈ,
ਹੂੰ ਹੂੰ ਜੀ ਜੀ।
ਤੇ ਜੇ ਕਿਤੇ ਹੋਰ ਸਰਕਾਰ ਹੈ ਨਹੀਂ ਤਾਂ ਫਾਰਮ ਤਾਂ ਇਕੱਲੇ ਪੰਜਾਬ 'ਚ ਆਉਣੇ ਸੀ, ਫਿਰ ਹੋਰ ਕਿੱਥੇ ਲਈ ਬਣਾਇਆ ਜੀ? ਫਿਰ ਦਿੱਲੀ ਤੁਹਾਡੀ ਸਰਕਾਰ ਨਹੀਂ ਹੈ ਨਾ, ਹਰਿਆਣਾ ਨੇ ਤੁਹਾਨੂੰ ਪੁੱਛਿਆ ਨਹੀਂ, ਰਾਜਸਥਾਨ ਨੇ ਮੂੰਹ ਨਹੀਂ ਲਾਇਆ, ਗੋਆ ਨੇ ਤੁਹਾਨੂੰ ਭਜਾਤਾ, ਗੁਜਰਾਤ 'ਚੋਂ ਤੁਸੀਂ ਹਾਰ ਕੇ ਆ ਗਏ, ਹਿਮਾਚਲ 'ਚ ਪੈਰ ਨਹੀਂ ਲੱਗੇ, ਫਿਰ ਹਿੰਦੀ ਵਾਲਾ ਫਾਰਮ ਕਿਹਦੇ ਲਈ ਬਣਿਆ ਜੀ, ਇਹ ਦੱਸ ਦਿਓ ਮੈਨੂੰ।
ਹੂੰ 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 ਸਹੀ ਗੱਲ ਹੈ। ਹੂੰ ਹੂੰ
ਚਲੋ ਇੱਥੇ ਤੱਕ ਇਹ ਮਸਲਾ ਨਹੀਂ ਸੀਗਾ। ਅੱਜ ਤੋਂ ਪਹਿਲਾਂ ਮੈਂ ਲਗਾਤਾਰ ਇਹ ਗੱਲ ਕਰਦਾ ਆਇਆ ਕਿ ਵੀ ਸਭ ਤੋਂ ਪਹਿਲਾਂ ਕੋਈ ਵੀ ਹੁਕਮ ਹੋਵੇ, ਕੋਈ ਵੀ ਪ੍ਰੈਸ ਨੋਟ ਹੋਵੇ, ਕੋਈ ਵੀ ਚਿੱਠੀ ਪੱਤਰ ਹੋਵੇ, ਉਹ ਅੰਗਰੇਜ਼ੀ ਜਾਂ ਹਿੰਦੀ 'ਚ ਪਹਿਲਾਂ ਬਣਦਾ, ਫਿਰ ਪੰਜਾਬ ਆ ਕੇ ਉਹਦਾ ਪੰਜਾਬੀ ਅਨੁਵਾਦ ਹੁੰਦਾ।
ਹੂੰ ਹੂੰ ਸਹੀ ਗੱਲ।
ਇਹ ਵੀ ਉਹੀ ਰੂਪ ਹੈ, ਕਿਉਂਕਿ ਜਿਨ੍ਹਾਂ ਨੇ ਰਿਪੋਰਟ ਲੈਣੀ ਆ, ਜਿਨ੍ਹਾਂ ਨੇ ਪੇਪਰ ਪਾਇਆ, ਉਹਨਾਂ ਨੇ ਮਤਲਬ ਕਿ ਉਹ ਦੇਣੇ ਆ, ਉਹਨੂੰ ਨੰਬਰ ਦੇਣੇ ਆ, ਤੇ ਫਿਰ ਨੰਬਰ ਦੇਣ ਵਾਲੇ ਜਾਂ ਦਿੱਲੀ ਵਾਲੇ ਫਿਰ ਉਹ ਆਪਣੀ ਭਾਸ਼ਾ 'ਚ ਪਾਉਣਗੇ, ਪੰਜਾਬ ਦੀ ਭਾਸ਼ਾ 'ਚ ਕਿਉਂ ਪਾਉਣਗੇ?
ਹੂੰ ਕਿਉਂ ਪਾਉਣਗੇ? ਸਹੀ ਗੱਲ ਆ, ਬਿਲਕੁਲ ਜੀ, ਬਿਲਕੁਲ।
ਹੁਣ ਹੋਇਆ ਕੀ ਕਿ ਆਪਾਂ ਲਗਾਤਾਰ ਇਸ ਪ੍ਰੋਗਰਾਮ ਦੇ ਮਾਧਿਅਮ 'ਚ ਦਰਸ਼ਕਾਂ ਨੂੰ ਯਾਦ ਹੋਣਾ, ਮੈਂ ਕਿੰਨੀ ਵਾਰ ਗੱਲ ਕੀਤੀ ਕਿ ਜਦੋਂ ਵੀ ਆਮ ਆਦਮੀ ਪਾਰਟੀ ਕੋਈ ਸਮਾਗਮ ਕਰਦੀ ਹੈ ਨਾ, ਤਾਂ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਨਾਲ ਹੁੰਦੀ ਹੈ।
ਹਾਂਜੀ ਹਾਂਜੀ। ਹੂੰ ਸਹੀ ਹੈ।
ਪ੍ਰਵੀਨ ਜੀ, ਲੰਘੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਖਬਰ ਖੂਬ ਚੱਲ ਰਹੀ ਹੈ, ਸ਼ਾਇਦ ਦਰਸ਼ਕਾਂ ਚੋਂ ਤੁਹਾਡੇ ਚੋਂ ਕਿਸੇ ਧਿਆਨ ਚ ਆਈ ਹੋਵੇ। ਟਰੱਕ 'ਚ ਕੁਰਸੀਆਂ ਲੱਦੀਆਂ ਜਾ ਰਹੀਆਂ ਇੱਕ ਰੈਲੀ 'ਚੋਂ, ਇੱਕ ਸਮਾਗਮ 'ਚੋਂ, ਔਰ ਇੱਕ ਪੱਤਰਕਾਰ ਭਰਾ ਸੋਸ਼ਲ ਮੀਡੀਆ ਵਾਲਾ ਮਾਈਕ ਲਾ ਕੇ ਪੁੱਛਦਾ ਕਿ ਕਿੱਥੋਂ ਆਏ?
ਹਾਂਜੀ। ਹੂੰ ਹੂੰ
ਉਹ ਕਹਿੰਦੇ ਦਿੱਲੀ ਤੋਂ ਆਏ।
ਹੂੰ ਹੂੰ
ਕਹਿੰਦੇ ਕੁਰਸੀਆਂ ਟੈਂਟ? ਕਹਿੰਦਾ ਹਾਂਜੀ ਦਿੱਲੀ ਤੋਂ ਆਇਆ।
ਹੂੰ
ਗੱਡੀਆਂ ਦੇ ਉੱਤੇ ਬੜੇ ਟਰੱਕ ਨੇ, ਬੜੇ ਟਰੱਕਾਂ ਤੇ ਦਿੱਲੀ ਦੇ ਨੰਬਰ ਨੇ।
ਹੂੰ
ਤੇ ਇਹ ਹੁਣ ਇਹ ਤੋਂ ਵੱਡਾ ਸਬੂਤ ਕੀ ਹੋਊਗਾ ਕਿ ਭਾਈ ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ ਪੈਸੇ ਪੂਸੇ ਦਾ ਕਿੰਨਾ, ਅਸੀਂ ਤਾਂ ਲੈ ਕੇ ਆਏ ਸੀ, ਇੰਨੇ ਵਜੇ ਤੁਰੇ, ਇੰਨੇ ਵਜੇ ਪਹੁੰਚੇ, 3 ਦਿਨਾਂ ਦੇ ਇੱਥੇ ਹੁਣ ਵਾਪਸ ਜਾ ਰਹੇ ਹਾਂ।
ਹੂੰ ਉਹ ਤਾਂ ਮਜ਼ਦੂਰ ਨੇ।
ਮਤਲਬ ਜੇ ਟੈਂਟ ਕੁਰਸੀਆਂ ਦਿੱਲੀ ਤੋਂ ਆ ਰਹੀਆਂ ਨੇ, ਇਹਦਾ ਮਤਲਬ ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਕਿ ਸਰਕਾਰੀ ਪੈਸਾ 2 ਨੰਬਰ ਦਾ ਕਮਾ ਕੇ ਇੱਥੋਂ 1 ਨੰਬਰ ਦਾ ਕਰਾ ਕੇ ਦਿੱਲੀ ਲਿਜਾਇਆ ਜਾ ਰਿਹਾ।
ਹੂੰ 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 ਸਹੀ ਗੱਲ ਆ।
ਤੇ ਇਹ ਤੋਂ ਵੱਧ ਹੋਰ ਕੀ ਹੋਊਗਾ ਜੀ ਦਿੱਲੀ ਦਾ ਕੰਟਰੋਲ ਦਾ ਸਬੂਤ?
ਕਮਾਈ ਵੀ ਇੱਥੇ ਤੇ ਤਬਾਹੀ ਵੀ ਹਾਂਜੀ।
ਚਲੋ ਅੱਜ ਤੁਸੀਂ ਸਵਾਲ ਕੀਤਾ ਪੰਚਾਇਤਾਂ ਵਾਲਾ ਜੀ, ਨਸ਼ੇ ਮੁਕਤੀ ਲਈ ਉਹ ਫਾਰਮ ਹੈ, 6 ਪੇਜ ਦਾ ਫਾਰਮ ਹੈ, ਠੀਕ ਹੈ ਜੀ।
ਹੂੰ ਹੂੰ
ਪਹਿਲੇ ਪੇਜ ਤੇ ਪੰਚਾਇਤ ਕਾ ਨਾਮ ਹੈ, ਥਾਣੇ ਕਾ ਨਾਮ, ਗਾਂਵ ਫਲਾਣਾ, ਇਹ ਉਹ ਸਾਰਾ ਕੁਝ।
ਹੂੰ ਹੂੰ
ਮੇਰੇ ਤੱਕ ਇਹ ਫਾਰਮ ਪਹੁੰਚਿਆ ਤੇ ਮੈਂ ਸਵਾਲ ਕਰਦਾ ਆਪਣੀ ਪੋਸਟ ਤੇ ਪਾਤਾ। ਸੰਝ ਢਲੀ ਜੀ ਤੋਂ ਪਹਿਲਾਂ ਮੈਂ ਪਾਇਆ, ਮਤਲਬ ਤੀਜੇ ਕੁ ਪਹਿਰ ਹੈ ਨਾ ਆਪਾਂ ਕਹਿ ਲਈਏ।
ਹਾਂਜੀ।
ਸੋ ਉਸ ਪ੍ਰਕਿਰਿਆ 'ਚ ਪਾਉਣ ਤੋਂ ਬਾਅਦ ਲਗਾਤਾਰ ਮੇਰੇ ਨਾਲ ਸੰਪਰਕ ਸਾਧਿਆ ਜਾਂਦਾ ਰਿਹਾ ਕਿ ਬਾਈ ਜੀ ਪੰਜਾਬੀ 'ਚ ਹੈਗਾ, ਪੰਜਾਬੀ 'ਚ ਭੇਜਦੇ ਆ, ਤੁਹਾਨੂੰ ਹੁਣੇ ਪਹੁੰਚਦਾ ਕਰਦੇ ਆ।
ਹੂੰ ਹੂੰ
ਕਰਦੇ ਕਰਾਉਂਦੇ 6-7 ਵਜੇ ਮੇਰੇ ਕੋਲ ਪੰਜਾਬੀ ਵਾਲਾ ਫਾਰਮ ਆ ਗਿਆ।
<laughs> ਠੀਕ ਹੈ।
ਸੋ ਉਹ ਇਹ ਦੱਸਣਾ ਚਾਹੁੰਦੇ ਸੀ ਕਿ ਪੰਜਾਬੀ ਵਾਲਾ ਬਣਿਆ ਬਾਈ ਤੁਸੀਂ ਇਹ ਪਾਓ, ਪਰ ਮੈਨੂੰ ਪਤਾ ਹੈ ਕਿ ਕਿੰਨੀ ਤੇਜ਼ੀ ਨਾਲ ਬਣਾਇਆ ਤੁਸੀਂ,
ਹੂੰ
ਠੀਕ ਹੈ।
ਹੂੰ
ਤੇ ਜੇ ਪੰਜਾਬੀ ਵਾਲਾ ਬਣਿਆ ਸੀ
ਹੂੰ, ਹੂੰ।
ਫਿਰ ਹਿੰਦੀ ਵਾਲਾ ਕਿਹਦੇ ਲਈ ਬਣਾਇਆ?
ਹਾਂਜੀ, ਹਾਂਜੀ, ਫਿਰ ਉਹੀ ਕਰ ਦਿੰਦੇ।
ਸਵਾਲ ਤਾਂ ਇਹ, ਫਿਰ ਪੰਜਾਬੀ ਵਾਲਾ ਹੀ ਆਉਣਾ ਚਾਹੀਦਾ ਸੀ, ਹਿੰਦੀ ਵਾਲਾ ਤਾਂ ਲੋੜ ਹੀ ਨਹੀਂ ਸੀ।
ਹਾਂਜੀ, ਬਿਲਕੁਲ।
ਜਦੋਂ ਹੋਰ ਕਿਤੇ ਤੁਸੀਂ ਕਿਸੇ ਨੂੰ ਕਰਾਉਣਾ ਨਹੀਂ ਹੈ ਸਰਵੇ ਕਿਸੇ ਹੋਰ ਸੂਬੇ 'ਚ, ਤੁਹਾਡੀ ਸਰਕਾਰ ਨਹੀਂ ਕਿਤੇ, ਤੇ ਪੰਜਾਬ 'ਚ ਤਾਂ ਪੰਜਾਬੀ ਵਾਲਾ ਹੀ ਚਾਹੀਦਾ ਸੀ, ਫਿਰ ਤੁਸੀਂ ਹਿੰਦੀ ਵਾਲਾ ਬਣਾਇਆ ਕਿਉਂ?
ਹੂੰ। ਹੂੰ। ਸਹੀ ਗੱਲ ਆ।
ਅਸਲ 'ਚ ਤੁਸੀਂ ਹਿੰਦੀ ਤੋਂ ਪੰਜਾਬੀ ਵਾਲਾ ਬਣਾਇਆ।
ਹੂੰ।
ਤੇ ਇਸ ਲਈ ਕੋਈ ਗੱਲ ਨਹੀਂ, ਸਵੇਰੇ ਆਹੀ ਸਵਾਲ ਪੁੱਛ ਕੇ ਆਪਾਂ ਉਹ ਵੀ ਪਾ ਲਾਂਗੇ।
ਹੂੰ।
ਕਹਿ ਲਓ ਭਾਈ ਆਇਆ, ਪਰ ਕਿਉਂ ਆਇਆ? ਮੈਨੂੰ ਅੱਜ ਵੀ ਯਾਦ ਹੈ, ਡੀਸੀਆਂ ਨੂੰ ਹੁਕਮ ਭੇਜੇ ਇਹਨਾਂ ਨੇ ਕਿ ਪੰਜਾਬੀ 'ਚ ਸਾਰੇ ਦਫ਼ਤਰਾਂ ਦੇ ਕੰਮ ਹੋਣੇ ਚਾਹੀਦੇ ਨੇ, ਤੇ ਉਹ ਹੁਕਮ ਵੀ ਅੰਗਰੇਜ਼ੀ 'ਚ ਭੇਜੇ ਸੀ।
ਹੂੰ। ਹਾਂਜੀ। ਅੰਗਰੇਜ਼ੀ 'ਚ ਭੇਜੇ ਸੀ, ਸਹੀ ਗੱਲ, ਬਿਲਕੁਲ।
ਪੰਜਾਬ ਦੇ ਸਕੱਤਰੇ ਦੇ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਮੀਟਿੰਗ ਸੱਦੀ ਸੀ ਪੰਜਾਬੀ ਮਸਲਿਆਂ ਦੇ ਹੱਲ ਲਈ, ਤੇ ਰਜਿਸਟਰ ਉੱਤੇ ਸਾਡੇ ਨਾਂ ਅੰਗਰੇਜ਼ੀ 'ਚ ਲਿਖੇ ਹੋਏ ਸੀ।
ਹੂੰ, ਹੂੰ। ਹੂੰ।
ਉਹ ਵਾਪਸ ਮੰਗਾਇਆ ਰਜਿਸਟਰ, ਫਿਰ ਸਪੀਕਰ ਸਾਹਿਬ ਨੇ ਕਿਹਾ ਨਾ ਨਾ, ਇਹ ਤੇ ਹਾਜ਼ਰੀ ਨਾ ਲਵਾਇਓ ਇਹਨਾਂ ਦੀ।
ਹੂੰ।
ਸੋ ਇਸ ਲਈ ਤੁਹਾਡੇ ਅੰਦਰ ਜਿਹੜਾ ਦੂਜੀਆਂ ਭਾਸ਼ਾ ਪ੍ਰਤੀ ਪਿਆਰ ਸੀ, ਨਹੀਂ ਕਹਿੰਦੇ ਕਿਸੇ ਭਾਸ਼ਾ ਦਾ, ਸਭ ਭਾਸ਼ਾਵਾਂ ਦਾ ਸਤਿਕਾਰ ਹੋਣਾ ਚਾਹੀਦਾ, ਸਾਰੀਆਂ ਭਾਸ਼ਾਵਾਂ ਦਾ ਆਪੋ ਆਪਣੇ ਉਹ ਜਿੱਥੋਂ ਜਿੱਥੇ ਦੀਆਂ ਮਾਂ ਬੋਲੀਆਂ ਨੇ ਉੱਥੇ ਉੱਥੇ ਉਹਨਾਂ ਦਾ ਉਹ ਰੁਤਬਾ ਬਣਦਾ, ਪਰ ਸਾਨੂੰ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਆ।
ਹੂੰ, ਹੂੰ, ਹੂੰ। ਸਤਿਕਾਰ ਬਿਲਕੁਲ ਬਣਦਾ। ਹੂੰ।
ਤੇ ਮਾਨ ਸਾਹਿਬ, ਤੁਹਾਡੇ ਦੋਏ ਨਾਰੇ ਹਵਾ ਹੋ ਗਏ ਕਿ ਪੰਜਾਬ ਪੰਜਾਬੀ ਭਾਸ਼ਾ 'ਚ ਕੰਮ ਕਰੂਗੀ ਸਰਕਾਰ, ਤੇ ਤੁਸੀਂ ਕਹਿੰਦੇ ਸੀ ਪਿੰਡਾਂ 'ਚ ਚੱਲੂਗੀ, ਸੱਥਾਂ 'ਚ ਚੱਲੂਗੀ।
ਹੂੰ। ਹੂੰ।
ਪਿੰਡਾਂ 'ਚ ਤਾਂ ਹਿੰਦੀ ਨਾਲ ਚੱਲ ਰਹੀ ਹੈ, ਤੁਹਾਡੀ ਤਾਂ ਸਰਕਾਰ ਨਹੀਂ ਚੱਲ ਰਹੀ। ਸੋ ਕਿਹਦੀ ਚੱਲ ਰਹੀ ਹੈ?
ਹੂੰ।
ਜਿਹੜਾ ਬੰਦਾ ਲੁਧਿਆਣੇ 'ਚ ਖੜ ਕੇ ਐਲਾਨ ਕਰਦਾ ਕਿ ਇਸਕੋ ਵੋਟੋਂ ਸੇ ਜਿਤਾ ਦਿਓ, ਮੈਂ ਇਸਕੋ ਮੰਤਰੀ ਬਣਾ ਦੂੰਗਾ, ਉਹ ਕੌਣ ਹੈ ਮੰਤਰੀ ਬਣਾਉਣ ਵਾਲਾ?
ਹੂੰ। ਜੀ, ਬਿਲਕੁਲ, ਬਿਲਕੁਲ।
ਤੇ ਤੁਸੀਂ ਕੌਣ ਹੋ, ਇਹ ਹਿਸਾਬ ਲਾਓ।
ਹਾਂ, ਜਿੰਨੀ ਮਹੱਤਤਾ ਬੰਦੇ ਦੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਜਨਮ ਦੇਣ ਵਾਲੀ ਮਾਂ ਦੀ ਹੈ, ਜਿੱਡੀ ਵੱਡੀ ਮਹੱਤਤਾ ਸਾਡੇ ਲਈ ਧਰਤੀ ਮਾਂ ਦੀ ਹੈ, ਓਡੀ ਓ ਵੱਡੀ ਮਹੱਤਤਾ ਸਾਡੇ ਲਈ ਮਾਂ ਬੋਲੀ।
ਮਾਂ ਬੋਲੀ ਦੀ ਹੈ।
ਸਾਡੀ ਮਾਂ ਨੂੰ ਕੋਈ ਕੁਛ ਕਵੇ, ਚਾਹੇ ਧਰਤੀ ਨੂੰ ਕਵੇ, ਸਾਨੂੰ ਜਨਮ ਦੇਣ ਵਾਲੀ ਨੂੰ ਕਵੇ, ਓਨਾ ਹੀ ਦੁੱਖ ਸਾਨੂੰ ਸਾਡੀ ਮਾਂ ਬੋਲੀ ਬਾਰੇ ਲੱਗਦਾ।
ਇਹ ਨਹੀਂ ਮਸਲਾ ਇਸ ਮਸਲੇ 'ਤੇ।
ਇਹ ਹਾਂਜੀ, ਹਾਂ, ਬਿਲਕੁਲ। ਸੋ ਇਹ ਬੜੇ ਹੌਲੇ ਦਰਜੇ ਦੀਆਂ ਗੱਲਾਂ ਨੇ ਸ਼ਰਮਾ ਜੀ, ਕਿ ਇਹਨਾਂ ਚੀਜ਼ਾਂ ਨੂੰ ਗਿਣਦੇ ਨਹੀਂ ਕਿ ਇਹ ਕੋਈ ਗੁਨਾਹ ਜਾਂ ਇਹ ਕੋਈ ਕੁਤਾਹੀ ਹੈ। ਸਰਕਾਰਾਂ ਦਾ ਧਰਮ ਹੀ ਨਹੀਂ ਰਿਹਾ ਇਹ ਵੀ ਅਸੀਂ ਮਾਂ ਬੋਲੀ ਨੂੰ ਬਚਾਉਣਾ।
ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਨੇ ਅੰਗਰੇਜ਼ੀ 'ਚ ਸਹੁੰ ਚੁੱਕੀ ਸੀ,
ਹਾਂਜੀ, ਹਾਂਜੀ, ਉਹ ਬੋਲਦੇ ਵੀ ਅੰਗਰੇਜ਼ੀ 'ਚ ਸੀ ਸਦਨ ਦੇ ਵਿੱਚ।
ਤੇ ਪਹਿਲੀ ਪ੍ਰੈਸ ਕਾਨਫਰੰਸ ਅਸੀਂ ਇਕੱਠੇ ਸੀ ਜਦੋਂ ਅਸੀਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਵੀ ਉਸ 'ਚ ਮੌਜੂਦ ਸੀਗਾ ਕਿ ਤੁਸੀਂ ਅੰਗਰੇਜ਼ੀ ਸਹੁੰ ਚੁੱਕੀ, ਕਹਿੰਦਾ ਕਿ ਪੰਜਾਬੀ ਬੋਲ ਕੇ ਤਾਂ ਬੰਦਾ ਘੱਗਰ ਨਹੀਂ ਟੱਪਦਾ,
ਹਾਂਜੀ, ਹਾਂਜੀ। ਹੂੰ। ਹਾਂਜੀ।
ਤੇ ਅਗਲੀ ਵਾਰ ਲੋਕਾਂ ਨੇ ਘੱਗਰ ਟੱਪਣ ਨਹੀਂ ਦਿੱਤਾ ਉਹਨੂੰ।
ਟੱਪਣ ਨਹੀਂ ਦਿੱਤਾ ਫਿਰ, ਸਹੀ ਗੱਲ ਆ, ਬਿਲਕੁਲ।
ਤੇ ਮੁੱਖ ਮੰਤਰੀ ਸਾਹਿਬ, ਉਸ ਸਮੇਂ ਤੁਸੀਂ ਵੀ ਇਤਰਾਜ਼ ਪ੍ਰਗਟਾਉਂਦੇ ਸੀ ਕਿ ਆਹ ਦੇਖ ਲਓ ਜੀ ਕੈਪਟਨ ਕੀ ਕਰਦਾ, ਹੁਣ ਵੋਟਾਂ ਵੀ ਅੰਗਰੇਜ਼ੀ 'ਚ ਮੰਗ ਲਵੇ, ਤੇ ਹੁਣ ਤੁਸੀਂ ਵੀ ਵੋਟਾਂ ਹਿੰਦੀ 'ਚ ਮੰਗਿਆ ਕਰੋ।
ਹੂੰ। ਸਦਨ 'ਚ ਹਾਂਜੀ, ਹਾਂਜੀ। ਸਦਨ 'ਚ ਖੜ ਕੇ ਵੀ ਉਹ ਤਾਂ ਅੰਗਰੇਜ਼ੀ ਬੋਲਦੇ ਸੀ, ਅੰਗਰੇਜ਼ੀ 'ਚ ਹੀ ਭਾਸ਼ਣ ਦਿੰਦੇ ਸੀ। Punjab Vidhan Sabha ਪੰਜਾਬ ਦੀ ਤੇ ਉਹ ਬੋਲਦੇ ਸੀ ਅੰਗਰੇਜ਼ੀ ਦੇ ਵਿੱਚ। ਅਸੀਂ ਦੂਜੀਆਂ ਭਾਸ਼ਾਵਾਂ ਬਿਲਕੁਲ ਅਸੀਂ ਉਹਨਾਂ ਦਾ ਨਿਰਾਦਰ ਨਹੀਂ ਕਰਦੇ, ਪਰ ਸਾਡੀ ਮਾਂ ਬੋਲੀ ਜਿਹੜੀ ਉਹ ਤਾਂ ਸਾਡੇ ਤੋਂ ਨਾ ਖੋਵੋ, ਉਹਨੂੰ ਤਾਂ ਬਣਦਾ ਮਾਣ ਸਤਿਕਾਰ ਦਿਓ।
ਉਹ ਸਾਡਾ ਹੱਕ ਹੈ, ਬਿਲਕੁਲ।
ਹਾਂਜੀ, ਤੁਸੀਂ ਦੂਜਿਆਂ ਨੂੰ ਚੜਾ ਰਹੇ ਹੋ ਚੁੱਲ੍ਹੇ ਚੌਂਕੇ ਤੇ, ਉਹਨੂੰ ਦਰਵਾਜ਼ੇ ਤੇ ਵੀ ਨਹੀਂ ਖੜਨ ਦਿੰਦੇ।
ਹਾਂ, ਐ ਨੀਗਾ ਕਿ ਉਹਨੂੰ ਦੇਹਲੀ ਤੋਂ ਬਾਹਰ ਬਿਠਾ ਲਵਾਂਗੇ, ਐ ਨਹੀਂ ਬੈਠਾ ਹੋਣ ਦਿੰਦੇ।
ਫੇਰ ਅਸੀਂ ਹਾਂਜੀ। ਐਂ ਨਹੀਂ ਅਸੀਂ ਬੈਠਣ ਦਿੰਦੇ ਫਿਰ, ਸਹੀ ਗੱਲ।
ਹਾਂ ਹਾਂ,
ਅਖੀਰਲੀ ਗੱਲ ਕਰੀਏ ਜਾਤੀ ਜਨਗਣਨਾ ਦੀ, ਇਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਸ਼ਰਮਾ ਜੀ।
ਆਪਾਂ ਪ੍ਰਵੀਨ ਜੀ ਲੰਘੇ ਹਫ਼ਤੇ ਗੱਲ ਕਰਕੇ ਹਟੇ ਸੀਗੇ ਕਿ ਕੇਂਦਰ ਸਰਕਾਰ ਇਸ ਗੱਲ ਤੇ ਸਹਿਮਤ ਹੋ ਗਈ ਹੈ। ਵੈਸੇ 30 ਅਪ੍ਰੈਲ ਨੂੰ ਇਹਨਾਂ ਨੇ ਹਾਮੀ ਭਰਤੀ ਸੀ ਕਿ ਜਾਤੀ ਜਨਗਣਨਾ ਲਈ ਤਿਆਰ ਆ, ਤੇ ਫਿਰ ਉਹਦੀ ਪ੍ਰਕਿਰਿਆ ਦੇ ਵੀ ਆਪਾਂ ਚਰਚਾ ਕਰ ਲਈ ਸੀ।
ਹਾਂਜੀ।
ਅੱਜ ਬਕਾਇਦਾ ਤੌਰ ਤੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਆਮ ਜਨਗਣਨਾ ਦੇ ਨਾਲ ਜਾਤੀ ਜਨਗਣਨਾ ਵੀ ਹੁਣ ਮਾਰਚ 2027 ਚ ਹੋਊਗੀ।
ਹੂੰ। ਜੀ ਜੀ।
ਵੈਸੇ ਅਕਤੂਬਰ 2026 ਦੇ ਵਿੱਚ 4 ਸੂਬਿਆਂ 'ਚ ਇੱਕ ਪੜਾਅ 'ਚ ਜਿਵੇਂ ਹੋ ਜਾਣੀ ਹੈ, ਜੰਮੂ ਕਸ਼ਮੀਰ 'ਚ, ਲਦਾਖ 'ਚ, ਉੱਤਰਾਖੰਡ 'ਚ ਤੇ ਹਿਮਾਚਲ ਪ੍ਰਦੇਸ਼ 'ਚ।
ਠੀਕ ਹੈ।
ਇਹਨਾਂ ਚਾਰਾਂ 'ਚ ਅਕਤੂਬਰ 2026 'ਚ ਤੇ ਫਿਰ ਪੂਰੇ ਮੁਲਕ ਦੇ ਵਿੱਚ ਮਾਰਚ 2027 ਤੋਂ ਆਮ ਜਨਗਣਨਾ ਦੇ ਨਾਲ ਹੀ ਜਾਤੀ ਜਨਗਣਨਾ ਹੋਣੀ ਹੈ।
ਹੂੰ।
ਸੋ ਇਹ ਜਿਹੜੀ ਜਨਗਣਨਾ ਹੁੰਦੀ ਹੈ, ਵੈਸੇ ਰੂਟੀਨ 'ਚ ਵੀ ਜਿਹੜੀ ਹੁੰਦੀ ਹੈ, ਹੈਨਾ, ਜਿਹਦੇ ਕਰੀਬ ਕਰੀਬ ਪਹਿਲਾਂ ਜਦੋਂ ਮੈਂ ਦੇਖਦਾ ਸੀ ਕਿ 29 ਕੁ ਕਾਲਮ ਹੁੰਦੇ ਸੀ, ਤੇ ਹੁਣ ਉਹਦੇ ਵਿੱਚ ਜਾਤੀ ਜਨਗਣਨਾ ਦੇ ਹਵਾਲੇ ਨਾਲ ਕੁਝ ਕਾਲਮ ਵੱਧ ਜਾਣਗੇ।
ਠੀਕ ਹੈ ਜੀ। ਹੂੰ ਹੂੰ।
ਇਹ ਜਨਗਣਨਾ ਦਾ ਮਤਲਬ ਬੰਦੇ, ਜਨਾਨੀਆਂ, ਜਵਾਕ ਗਿਣਨਾ ਨਹੀਂ ਹੁੰਦਾ।
ਹੂੰ।
ਜਨਗਣਨਾ ਦਾ ਮਤਲਬ ਹੁੰਦਾ ਹੈ ਕਿ ਕਿਹੜੇ ਸੂਬੇ 'ਚ ਕਿੰਨੇ ਲੋਕ ਨੇ, ਉਸ ਭਾਸ਼ਾ ਨੂੰ ਬੋਲਣ ਵਾਲੇ ਕਿੰਨੇ ਨੇ, ਉਹ ਕਿੰਨੇ ਕਿਹੜੇ ਕੰਮਾਂ ਕਾਰਾਂ 'ਚ ਨੇ, ਆਰਥਿਕ ਸਥਿਤੀ ਕੀ ਹੈ, ਲੋੜਾਂ ਕੀ ਨੇ, ਪੜ੍ਹਾਈ ਦਾ ਪੱਧਰ ਕੀ ਹੈ, ਤਾਂ ਕਿ ਅਗਲੇ 5 ਸਾਲ 10 ਸਾਲਾਂ ਲਈ ਸਰਕਾਰਾਂ ਯੋਜਨਾਵਾਂ ਬਣਾ ਸਕਣ।
ਕਿੰਨੇ ਲੋਕ ਨੇ, ਸਹੀ ਗੱਲ। ਹੂੰ। ਹੂੰ ਹੂੰ ਹੂੰ।
ਤੇ ਉਹਦੇ ਵਿੱਚੋਂ ਹੀ ਇਹ ਜਾਤ ਜਿਹੜੀ, ਮਤਲਬ ਕਿ ਅੰਬੇਦਕਰ ਸਾਹਿਬ ਦੇ ਉਹ ਬੋਲ ਕਹਿੰਦਾ ਕਿ ਬੰਦਾ ਇੱਥੇ ਧਰਮ ਤਾਂ ਬਦਲ ਸਕਦਾ ਪਰ ਜਾਤ ਨਹੀਂ ਬਦਲ ਸਕਦਾ, ਹੈ ਨਾ, ਕਿ ਬਦਲਣ ਨਹੀਂ ਦਿੰਦਾ, ਸਾਡਾ ਸਿਸਟਮ ਇਹੋ ਜਿਹਾ।
ਹੂੰ। ਹੂੰ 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 ਹੂੰ।
ਤੇ ਇਸ ਲਈ ਉਹ ਕਹਿੰਦੇ ਕਿ ਇਹ ਜਿਹੜੀਆਂ ਸਰਕਾਰੀ ਯੋਜਨਾਵਾਂ ਬਣਨ ਉਹਦੇ ਲਈ ਜਾਤ ਦਾ ਘੇਰਾ ਕੰਮ ਕਰ ਦਿੰਦਾ ਕਈ ਵਾਰ, ਕਿ ਇਸ ਜਾਤ ਨਾਲ ਸੰਬੰਧਿਤ ਕਿੰਨੇ ਲੋਕ ਨੇ, ਉਹਨਾਂ ਦੀ ਸਥਿਤੀ ਕੀ ਹੈ।
ਹੂੰ। ਹੂੰ ਹੂੰ।
ਜਦੋਂ ਤੁਸੀਂ ਪੂਰੇ ਨੂੰ ਕਹੋਗੇ ਜੀ ਹਿੰਦੂ, ਤਾਂ ਹਿੰਦੂਆਂ ਦੇ ਵਿੱਚ ਕਿੰਨੀਆਂ ਆ ਗਈਆਂ,
ਹੂੰ ਹੂੰ। ਹੂੰ। ਕਿੰਨੇ ਸਬ
ਤੇ ਫਿਰ ਤੁਸੀਂ ਇੱਕੋ ਤਰ੍ਹਾਂ ਦੀ ਸਾਂਝੀ ਯੋਜਨਾ ਬਣਾ ਲਓ ਜੀ, ਜਿਹੋ ਜਿਹਾ BJP ਦਾ ਚੋਣ ਪ੍ਰਚਾਰ ਦਾ ਏਜੰਡਾ ਉਵੇਂ ਸਰਕਾਰੀ ਏਜੰਡਾ ਬਣਾ ਲਓ।
ਹੂੰ। ਹੂੰ ਹੂੰ ਹੂੰ। ਸਹੀ ਹੈ।
ਫਿਰ ਉੱਤੇ ਵੱਖੋ ਵੱਖ ਵਰਗ ਦੇ ਹਿਸਾਬ ਨਾਲ, ਵੱਖੋ ਵੱਖ ਖੇਤਰ ਦੇ ਹਿਸਾਬ ਨਾਲ, ਵੱਖੋ ਵੱਖ ਭਾਸ਼ਾ ਦੇ ਹਿਸਾਬ ਨਾਲ, ਵੱਖੋ ਵੱਖ ਸੱਭਿਆਚਾਰ ਦੇ ਹਿਸਾਬ ਨਾਲ ਯੋਜਨਾਵਾਂ ਪਿੱਛੇ ਰਹਿ ਜਾਂਦੀਆਂ।
ਹੂੰ।
ਸੋ ਇਸ ਲਈ ਇਸ ਪਹਿਲੂ ਦੇ ਉੱਤੇ ਮੰਗ ਚਿਰਾਂ ਤੋਂ ਸੀ। ਬੇਸ਼ੱਕ ਵਿਰੋਧੀ ਧਿਰ ਨੇ ਆਵਾਜ਼ ਚੁੱਕੀ, ਵਿਰੋਧੀ ਧਿਰ ਵੀ ਕਾਹਦੀ, ਮੈਂ ਪਹਿਲਾਂ ਵੀ ਗੱਲ ਕਰ ਦਿੰਦਾ ਕਿ ਰਾਹੁਲ ਗਾਂਧੀ ਨੇ ਚੱਕੀ, ਕਿਉਂਕਿ ਉੱਥੇ ਰਾਹੁਲ ਗਾਂਧੀ ਨਾਲ ਵੀ ਉਹਦੀ ਪਾਰਟੀ ਦਾ ਕੋਈ ਸੁਰਤਾਲ ਤਾਂ ਮਿਲਦਾ ਨਹੀਂ ਆਪਸ 'ਚ, ਹੈ ਨਾ।
ਹੂੰ ਹੂੰ।
ਚਲੋ, ਕੀ BJP ਇੰਨੀ ਕੂਲੀ ਆ ਮੋਦੀ ਦੀ ਸਰਕਾਰ ਕਿ ਰਾਹੁਲ ਗਾਂਧੀ ਦੇ ਕਹੇ ਤੇ ਮੰਨ ਗਈ?
ਹੂੰ।
ਨਹੀਂ। ਇਹ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, 400 ਪਾਰ ਦਾ ਨਾਰਾ ਜਦੋਂ ਹਵਾ ਹੋ ਗਿਆ, 200 250 ਦੇ ਗੇੜ 'ਚ ਫਸ ਗਏ, ਫਿਰ ਲੱਗਿਆ ਕਿ ਕੁਝ ਹੋਰ ਕਰਨਾ ਪਊਗਾ, ਹੁਣ ਇਹ ਹਿੰਦੂਵਾਦ ਵਾਲਾ ਪੱਤਾ ਵਾਰ-ਵਾਰ ਨਹੀਂ ਚੱਲਣਾ।
ਹੂੰ ਹੂੰ। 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 ਸਹੀ ਗੱਲ।
ਹੁਣ ਇਹ ਮੁੜ ਕੇ ਉਸ ਜਾਤ ਵਾਲੇ ਪੱਤੇ ਤੇ ਆਉਣ ਨੂੰ ਤਿਆਰ ਨੇ।
ਹੂੰ।
ਹਾਂ, 2011 ਚ ਸ਼ਾਇਦ ਯੂਪੀਏ ਦੀ ਸਰਕਾਰ ਸੀ, ਉਸ ਸਮੇਂ ਵੀ ਜਾਤੀ ਜਨਗਣਨਾ ਦੇ ਕੁਝ ਕਾਲਮਾਂ ਨੂੰ ਪੂਰਿਆ ਗਿਆ ਸੀ ਕੁਝ ਹਵਾਲਿਆਂ ਨਾਲ, ਤੇ ਪਰ ਉਹ ਅੱਜ ਤੱਕ ਨਸ਼ਰ ਨਹੀਂ ਹੋਏ।
ਹੂੰ ਹੂੰ ਹੂੰ
ਰਾਹੁਲ ਗਾਂਧੀ ਉਹ ਵੀ ਨਸ਼ਰ ਕਰਾ ਲੈਣ।
ਹੂੰ
ਤੇ ਹੁਣ ਵਾਲੇ ਦੀ ਵੀ ਕੀ ਗਰੰਟੀ ਹੈ ਕਿ ਜੇ ਹੋ ਗਈ, ਹੋਣ ਤੋਂ ਬਾਅਦ ਨਸ਼ਰ ਹੋਣਗੇ ਅੰਕੜੇ?
ਹੂੰ, ਸਹੀ ਗੱਲ ਹੈ।
ਇਹ ਕੀ ਗਰੰਟੀ ਹੈ ਕਿ ਸਰਕਾਰੀ ਯੋਜਨਾਵਾਂ ਲਈ ਵਰਤੇ ਜਾਣਗੇ, ਉਲਟਾ ਕਿਤੇ ਯੋਜਨਾਵਾਂ ਦੀ ਬਜਾਏ ਕਿਤੇ ਵੋਟਾਂ ਲਈ ਨਾ ਵਰਤੇ ਜਾਣ?
ਹੂੰ
ਸੋ ਇਸ ਲਈ ਬਹੁਤ ਸਵਾਲ ਖੜੇ ਨੇ।
ਜੀ।
2021 ਚ ਹੋਣੀ ਸੀ ਜਨਗਣਨਾ, ਤੇ ਆਮ ਜਨਗਣਨਾ ਜਿਹੜੀ ਹੈ ਨਾ ਮਰਦਮਸ਼ੁਮਾਰੀ, ਉਸ ਨੂੰ ਤੁਸੀਂ ਖਿੱਚ ਕੇ 27 ਤੱਕ ਲਿਆਏ।
ਹਾਂਜੀ ਹਾਂ। ਹੂੰ।
ਗਵਲੀ ਜਿਹੜੀ ਕੋ ਪੀੜੀ ਸੀ ਉਹਦਾ ਹਿਸਾਬ ਕਿਤਾਬ ਹੀ ਨਹੀਂ ਕਿਤੇ ਦਾ ਮਤਲਬ।
ਨਹੀਂ ਹੈਗਾ, ਸਹੀ ਗੱਲ।
ਸੋ ਜੇ 2021 ਚ ਤੁਸੀਂ ਕਰੋਨਾ ਕਹਿੰਦੇ ਹੋ, ਮਤਲਬ ਜਨਗਣਨਾ ਕਰਨ ਲਈ ਕਰੋਨਾ ਕੀ ਕਿਸਾਨ ਅੰਦੋਲਨ ਤੋਂ ਜ਼ਿਆਦਾ ਖਤਰਨਾਕ ਸੀ?
ਹੂੰ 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 ਹੂੰ।
ਕਿਸਾਨ ਅੰਦੋਲਨ ਜੇ ਹੋ ਸਕਦਾ, ਜਨਗਣਨਾ ਵੀ ਹੋ ਸਕਦੀ ਸੀ। ਚਲੋ 21 ਨਹੀਂ ਭਾਈ, 22 ਚ ਕਰਾ ਲਓ, 23 ਚ ਕਰਾ ਲਓ।
ਕਿਆ ਬਿਲਕੁਲ। ਹੂੰ
ਤੇ ਹੁਣ ਵੀ ਤੁਸੀਂ ਅੱਜ ਫੈਸਲਾ ਕਰਕੇ 27 ਚ ਸ਼ੁਰੂ ਕਰੋਗੇ ਤੇ ਮਤਲਬ ਅੰਕੜੇ ਆਉਂਦੇ ਤਾਂ 30 ਹੋ ਜਾਊਗਾ ਜਾਨੂੰ।
ਹੂੰ। ਕੀ ਹੋ ਜੂਗਾ, ਸਹੀ ਗੱਲ।
ਤੇ ਫਿਰ ਕਦੋਂ ਯੋਜਨਾਵਾਂ ਤੇ ਕਦੋਂ ਕੀ, ਇਹ ਸਭ ਡੰਗ ਟਪਾਈ ਹੈ ਔਰ ਇਹ ਅੰਕੜੇ ਵੋਟਾਂ ਲਈ ਵੱਧ ਵਰਤੇ ਜਾਣਗੇ।
ਹੂੰ ਹੂੰ। ਜੀ ਬਿਲਕੁਲ ਬਿਲਕੁਲ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ ਪੰਜਾਬੀ।